ਖਬਰ 24/7 ਦੇ ਵਿੱਚ ਵਿਸ਼ਵ ਭਰ ਦੇ ਦਰਸ਼ਕਾਂ ਦਾ ਕਰਦੇ ਹਾਂ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਪ੍ਰੋਗਰਾਮ ਦੇ ਵਿੱਚ ਤੁਹਾਡਾ ਤੇ ਸਾਡਾ ਅੱਧੇ ਘੰਟੇ ਦਾ ਸਾਥ ਰਹੇਗਾ ਤੇ ਖਬਰਾਂ ਦੇ ਉੱਤੇ ਵਿਸਥਾਰਤ ਚਰਚਾ ਦੇ ਵਿੱਚ ਮੇਰਾ ਸਾਥ ਦੇਣਗੇ ਟੀਵੀ ਸੰਚਾਲਕ ਤੇ ਪੱਤਰਕਾਰ ਸਰਦਾਰ Harjit Singh Gill. ਸੋ ਆਓ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਨਾਲ ਪ੍ਰੋਗਰਾਮ ਦਾ ਆਗਾਜ਼ ਕਰਦੇ ਹਾਂ। ਗਿੱਲ ਸਾਹਿਬ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਸਭ ਤੋਂ ਪਹਿਲੀ ਖਬਰ ਜਿਹੜੀ ਆ ਰੂਸ ਤੇ ਚਾਈਨਾ ਦੀ ਲੈ ਲਈਏ। ਰੂਸ ਦੇ ਰਾਸ਼ਟਰਪਤੀ ਜਿਹੜੇ ਆ ਵਲਾਦੀਮੀਰ ਪੁਤਿਨ, ਉਹ ਚਾਈਨਾ ਦੇ ਦੌਰੇ ਦੇ ਉੱਤੇ ਪਹੁੰਚੇ ਹੋਏ ਆ।
ਪੁਤਿਨ ਸਾਹਿਬ 2 ਦਿਨਾਂ ਦੇ ਚਾਈਨਾ ਦੇ ਦੌਰੇ ਤੇ ਗਏ ਆ।
ਜੀ
ਜਦੋਂ ਦਾ ਫਰਵਰੀ 2022 ਤੋਂ ਯੂਕਰੇਨ ਤੇ ਰਸ਼ੀਆ ਦਾ ਯੁੱਧ ਚੱਲ ਰਿਹਾ ਹੈ, ਲਗਭਗ ਦੁਨੀਆ ਦੇ ਜਿਹੜੇ ਬਾਕੀ ਮੁਲਕ ਨੇ, ਖਾਸ ਕਰਕੇ ਯੂਰਪੀਅਨ ਯੂਨੀਅਨ ਤੇ ਨਾਰਥ ਅਮਰੀਕਨ ਮੁਲਕ, ਅਮਰੀਕਾ ਦੇ ਪ੍ਰਭਾਵ ਥੱਲੇ ਜਿਹੜੀ ਲੌਬੀ ਆ ਸਾਰੀ, ਉਹਨਾਂ ਨੇ ਉਹਨਾਂ ਦਾ ਕਾਫੀ ਚੀਜ਼ਾਂ ਦੇ ਉੱਤੇ ਪਾਬੰਦੀਆਂ ਲਾਈਆਂ ਹੋਈਆਂ, ਆਰਥਿਕ ਪਾਬੰਦੀਆਂ ਵੀ ਲਾਈਆਂ ਹੋਈਆਂ ਉਹਨਾਂ ਤੇ, ਜਿਸ ਤਰ੍ਹਾਂ ਈਰਾਨ ਤੇ ਲੱਗੀਆਂ ਨੇ।
ਜੀ ਹੂੰ ਹੂੰ
ਇਦਾਂ ਹੀ ਅਮਰੀਕਾ ਦਾ ਇਹ ਟ੍ਰੈਂਡ ਹੈ ਕਿ ਜਿਹੜੇ ਕੰਟਰੀ ਨਾਲ ਉਹਦਾ ਨਾਂ ਬਣਦਾ ਹੋਵੇ ਉੱਤੇ ਆਰਥਿਕ ਪਾਬੰਦੀਆਂ ਲਾ ਦਿੱਤੀਆਂ ਜਾਂਦੀਆਂ ਨੇ।
ਹੂੰ ਬਿਲਕੁਲ,
ਹਾਲਾਂਕਿ ਚਾਈਨਾ ਨਾਲ ਬੜੀ ਖਿੱਚੋਤਾਣ ਹੈ, ਪਰ ਕਿਉਂਕਿ ਚਾਈਨਾ ਦੀ ਮਾਰਕੀਟ ਦੁਨੀਆ ਭਰ ਵਿੱਚ ਇਦਾਂ ਦੀ ਆ, ਤੇ ਕੱਲ੍ਹ ਹੀ ਆਪਾਂ ਖਬਰ ਦੇਖ ਰਹੇ ਸੀ ਕਿ ਚਾਈਨਾ ਦੇ ਵਿੱਚ ਚਾਈਨਾ ਦੀਆਂ ਜਿਹੜੀਆਂ ਇਲੈਕਟ੍ਰੋਨਿਕ ਕਾਰਾਂ ਨੇ, ਉਹ ਹੁਣ ਮੈਕਸੀਕੋ ਤੇ ਅਮਰੀਕਾ ਦੇ ਨੇੜੇ ਆ ਕੇ ਵੱਡੀ ਗਿਣਤੀ 'ਚ ਬਣਨ ਲੱਗੀਆਂ।
ਹਾਂਜੀ, ਹੂੰ ਜੀ,
ਇੱਥੋਂ ਤੱਕ ਕਿ ਜਿਹੜੀਆਂ ਅਮਰੀਕਨ ਕੰਪਨੀਆਂ ਨੇ ਫੋਰਡ ਵਗੈਰਾ, ਉਹਨਾਂ ਬੰਦ ਕਰਤੀਆਂ।
ਹੂੰ
ਚਾਈਨਾ ਨਾਲ ਤੇ ਹਾਲੀ ਇਹਨਾਂ ਦੀ ਕੋਈ ਇਦਾਂ ਦੀ ਗੱਲ ਨਹੀਂ ਆ, ਨਾ ਹੀ ਉਹਨਾਂ ਦਾ ਕੁਝ ਬੰਦ ਕੀਤਾ, ਪਰ ਰਸ਼ੀਆ ਦੇ ਉੱਤੇ ਕਾਫੀ ਪਾਬੰਦੀਆਂ ਲਾਈਆਂ ਹੋਈਆਂ।
ਜੀ, ਹੂੰ ਹੂੰ
ਤੇ ਜਦੋਂ ਕੋਈ ਮੁਲਕ ਯੁੱਧ ਵਿੱਚ ਹੁੰਦਾ ਤੇ ਉਹਦੀ ਆਰਥਿਕਤਾ ਡਾਮਾਡੋਲ ਹੁੰਦੀ ਆ।
ਬਿਲਕੁਲ
ਤੇ ਦੂਜੀ ਗੱਲ ਇਹ ਆ ਕਿ ਉਹ ਕੰਟਰੀ ਇਹਨਾਂ ਦਾ ਬਰਾਬਰ ਦਾ ਇੱਕ ਧੜਾ ਕਾਇਮ ਕਰੇ। ਪਿੱਛੇ ਜੇ ਆਪਾਂ ਇਹ ਵੀ ਸੁਣਿਆ ਸੀ ਨਾ, ਜਿੱਦਾਂ ਬ੍ਰਿਕ ਵਾਲੇ ਕੰਟਰੀ ਇਕੱਠੇ ਹੋ ਰਿਹਾ ਤੇ ਅਮਰੀਕਾ ਨੂੰ ਉਹਦੀ ਕਾਫੀ ਵੱਡੀ ਪ੍ਰੋਬਲਮ ਹੋਈ ਸੀਗੀ, ਜਿਹਦੇ ਵਿੱਚ ਇੰਡੀਆ, ਆਸਟ੍ਰੇਲੀਆ ਔਰ ਕਈ ਕੰਟਰੀ ਸੀਗੇ, ਜਿਹਦੇ ਵਿੱਚ ਬ੍ਰਾਜ਼ੀਲ ਵੀ ਆ।
ਜੀ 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 ਹੂੰ
ਤੇ ਇਸੇ ਤਰ੍ਹਾਂ ਹੀ ਉਹ ਲੌਬੀ ਜਿਹੜੀ ਆ, ਜਿਹੜਾ ਟੂ ਪੋਲਰ ਵਰਲਡ ਆ, ਜਿਸ ਤਰ੍ਹਾਂ ਸੋਵੀਅਤ ਯੂਨੀਅਨ ਵੇਲੇ ਹੁੰਦਾ ਸੀ, ਉਹਨਾਂ ਦੀ ਕੋਸ਼ਿਸ਼ ਆ ਕਿ ਇੱਕ ਦੀ ਮੋਨੋਪੋਲੀ ਨਾ ਰਹੇ, ਵਨ ਪੋਲਰ ਵਰਲਡ ਜਿਹੜਾ ਅਮਰੀਕਾ ਉਹਦਾ ਬੌਸ ਆ, ਉਹਦੇ ਤੋਂ ਖੋਹ ਕੇ ਤੇ ਇਸ ਤਰ੍ਹਾਂ ਕੀਤਾ ਜਾਵੇ।
ਜੀ, ਹਾਂਜੀ, ਹੂੰ ਜੀ, ਹੂੰ
ਬਹੁਤ ਸਾਰੇ ਰਸ਼ੀਆ ਵਾਲੇ ਜਾਂ ਕੋਈ ਹੋਰ ਕੰਟਰੀ ਕੋਸ਼ਿਸ਼ ਕਰ ਰਿਹਾ ਕਿ ਜਿਹੜੀ ਟ੍ਰੇਡ ਆ ਉਹ ਵੀ ਸਾਡੀ ਕਰੰਸੀ 'ਚ ਹੋਵੇ, ਜੇ ਰਸ਼ੀਆ ਨਾਲ ਕਰਨਾ ਤਾਂ ਰੂਬਲ 'ਚ ਹੋਵੇ, ਚਾਈਨਾ ਨਾਲ ਕਰਨਾ ਯੈਨ 'ਚ ਹੋਵੇ, ਇੰਡੀਆ ਨਾਲ ਕਰਨਾ ਰੂਪੀ 'ਚ ਹੋਵੇ, ਪਰ ਜਿਹੜੀ ਮੋਨੋਪੋਲੀ ਆ ਉਹ ਅਮਰੀਕਨ ਡਾਲਰ ਦੀ ਆ।
ਜੀ, ਹੂੰ ਜੀ ਜੀ, ਬਿਲਕੁਲ
ਤੇ ਹੁਣ ਲੜਾਈ ਦੋ ਫਰੰਟਾਂ ਤੇ ਲੜੀ ਜਾਂਦੀ ਆ, ਇੱਕ ਤੇ ਸੋਲਜਰ ਲੜਦੇ ਆ, ਦੂਸਰੀ ਹੁੰਦੀ ਆਰਥਿਕ ਮਹਾਜ।
ਜੀ, ਹੂੰ
ਤੇ ਆਰਥਿਕ ਮਹਾਜ ਤੇ ਜਿਹੜਾ ਮੁਲਕ ਕਮਜ਼ੋਰ ਹੋ ਜੇ ਤੇ ਫਿਰ ਉਹਦੀ ਹਾਲਤ ਮਾੜੀ ਹੁੰਦੀ ਆ।
ਜੀ, ਹੂੰ ਜੀ,
ਇਸ ਕਰਕੇ ਹਰ ਕੰਟਰੀ ਆਪੋ ਆਪਣੀ ਲੌਬੀ ਸਟਰੋਂਗ ਰੱਖਦਾ ਤੇ ਉਹ ਸ਼ੀ ਜਿਨਪਿੰਗ ਕੋਲ ਗਏ ਹੋਏ ਆ, ਹੋ ਸਕਦਾ ਉਹਨਾਂ ਦੀਆਂ ਆਪਸੀ ਜਿਹੜੀਆਂ ਭਾਈਵਾਲੀ ਆ ਉਹਨੂੰ ਹੋਰ ਮਜ਼ਬੂਤ ਕਰਨਗੇ, ਕੋਈ ਸਮਝੌਤੇ ਕਰਨਗੇ, ਕੁਝ ਚਾਈਨਾ ਕੋਲੋਂ ਸਪੋਰਟ ਸ਼ਾਇਦ ਉਹ ਮੰਗਦੇ ਹੋਣ, ਉਹ ਵੀ ਉਹਨਾਂ ਨੂੰ ਮਿਲਣ ਦੀ ਸੰਭਾਵਨਾ ਹੈ ਕਿਉਂਕਿ ਉਹਨਾਂ ਦੇ ਧੜੇ ਨਾਲ ਹੈ।
ਹੂੰ ਜੀ, ਹੂੰ ਜੀ, ਬਿਲਕੁਲ ਜੀ, ਬਿਲਕੁਲ। ਇਜ਼ਰਾਈਲ ਨੇ ਰਫਾ ਦੇ ਵਿੱਚ ਸੈਨਿਕਾਂ ਦੀ ਤੈਨਾਤੀ ਵਧਾ ਦਿੱਤੀ ਹੈ। ਨੇਤਨਯਾਹੂ ਹੋਰਾਂ ਨੇ ਕਿਹਾ ਕਿ ਮਨੁੱਖੀ ਸੰਕਟ ਦੇ ਦਾਅਵਿਆਂ ਨੂੰ ਉਹਨਾਂ ਦੇ ਵੱਲੋਂ ਰੱਦ ਕੀਤਾ ਗਿਆ ਹੈ।
ਬੜੀ ਹੈਰਾਨੀ ਵਾਲੀ ਖਬਰ ਹੈ ਹਰਿੰਦਰ ਕਿ ਨੇਤਨਯਾਹੂ ਬਾਰ-ਬਾਰ ਕਹਿ ਰਿਹਾ ਕਿ ਮਨੁੱਖੀ ਸੰਕਟ ਨਹੀਂ ਆ, ਪਰ ਉਹ ਕਹਿੰਦੇ ਕੋਈ ਗੱਲ ਹੀ ਨਹੀਂ, ਤੇ ਪਹਿਲਾਂ ਹੀ ਕਹਿ ਦਿੱਤਾ ਸੀ ਉਹਨਾਂ ਨੂੰ ਵੀ ਤੁਸੀਂ ਛੱਡ ਕੇ ਚੱਲ ਜਾਓ, ਤੇ 5 ਲੱਖ ਲੋਕ ਘਰ-ਬਾਰ ਛੱਡ ਕੇ ਚੱਲ ਗਏ।
ਹੂੰ
ਇਹ ਮਨੁੱਖੀ ਸੰਕਟ ਨਹੀਂ ਹੁੰਦਾ?
ਹੂੰ
ਮਨੁੱਖੀ ਸੰਕਟ ਇਕੱਲੀਆਂ ਮੌਤਾਂ ਹੀ ਨਹੀਂ ਹੁੰਦਾ ਕਿ ਇਹ ਬੰਦੇ ਦਾ ਘਰ ਖੋਹ ਲੈਣਾ, ਉਹਨੂੰ ਤੁਸੀਂ ਖਾਨਾ ਬਦੋਸ਼ ਦੀ ਤਰ੍ਹਾਂ ਉਹਦੀ ਜ਼ਿੰਦਗੀ ਜਿਉਣ ਲਈ ਮਜਬੂਰ ਕਰ ਦੇਣਾ, ਹੋਮਲੈਸ ਬਣ ਜਾਣਾ, ਉਹਦਾ ਕੁਝ ਰਵੇ ਨਾ, ਨਿੱਕੇ ਨਿੱਕੇ ਬੱਚੇ ਉਹਨਾਂ ਦੇ ਲੈ ਕੇ ਉਹ ਦਰ-ਬਦਰ ਭਟਕ ਰਹੇ ਆ, ਤੇ ਉਹ ਕਹਿੰਦੇ ਆ ਕਿ ਮਨੁੱਖੀ ਸੰਕਟ ਹੈ ਹੀ ਨਹੀਂ।
ਬਿਲਕੁਲ। ਹੂੰ ਬਿਲਕੁਲ। ਹੂੰ ਜੀ। ਹੂੰ
ਮਨੁੱਖੀ ਸੰਕਟ ਹੋਰ ਕਿਹਨੂੰ ਕਿਹਾ ਜਾਂਦਾ ਆ?
ਜੀ।
ਤੇ ਦੂਜੇ ਪਾਸੇ ਅਮਰੀਕਾ ਵੀ ਜਿਹੜਾ ਦੁਨੀਆ ਨੂੰ ਦਿਖਾਉਣ ਲਈ ਕਦੀ ਕਹਿੰਦਾ ਮੈਂ ਪਾਬੰਦੀ ਲਾਤੀ ਆ, ਹਥਿਆਰ ਨਹੀਂ ਦੇਣੇ, ਨਾਲ ਹੀ ਅਗਲੇ ਦਿਨ ਹਥਿਆਰਾਂ ਦੀ ਸਪਲਾਈ ਦੀ ਗੱਲ ਸ਼ੁਰੂ ਹੋ ਜਾਂਦੀ ਆ।
ਹੂੰ
ਸੋ ਜਿਹੜੀ ਇਹ ਲੜਾਈ ਆ, ਜਿਹੜਾ ਇਹ ਢੰਗ ਤਰੀਕਾ ਆ, ਇਹਦੇ ਪਿੱਛੇ ਜਰਮਨ, ਇੰਗਲੈਂਡ ਤੇ ਆਪਣਾ ਅਮਰੀਕਾ, ਜਿੰਨਾ ਚਿਰ ਇਹ ਮੁਲਕ ਜਿਹੜੇ ਆ ਇਜ਼ਰਾਈਲ ਦੀ ਮਦਦ ਕਰਨੀ ਬੰਦ ਨਹੀਂ ਕਰਦੇ, ਓਨਾ ਚਿਰ ਲੜਾਈ ਬੰਦ ਹੋਣੀ ਸੰਭਵ ਨਹੀਂ।
ਹੂੰ
ਪਰ ਜਿੰਨਾ ਵੱਡਾ ਨੁਕਸਾਨ ਹੋਇਆ ਔਰ ਮਨੁੱਖੀ ਜਿਹੜਾ ਸੰਕਟ ਹੈ ਉਹ ਤੇ ਹੈ ਹੀ, ਇਹਨੂੰ ਕੋਈ ਬੰਦਾ ਜਿਹੜਾ ਉਹ ਇਹ ਨਹੀਂ ਕਹਿ ਸਕਦਾ ਕਿ ਮਨੁੱਖੀ ਸੰਕਟ ਨਹੀਂ ਆ।
ਹੂੰ ਹੂੰ ਜੀ।
ਸੋ ਇਹ ਲਗਾਤਾਰ ਜਿਹੜਾ ਇਸ ਤਰ੍ਹਾਂ ਦਾ ਚੱਲ ਰਿਹਾ ਕੰਮ ਆ, ਭਾਵੇਂ UNO ਦੇ ਵਿੱਚ ਕਾਫੀ ਕੋਸ਼ਿਸ਼ਾਂ ਕਰ ਰਿਹਾ, ਬਹੁਤ ਸਾਰੇ ਮੁਲਕ ਜਿਹੜੇ ਆ ਨਿਰਪੱਖ ਸੋਚਣ।
ਹੂੰ
ਇੱਕ ਸਮਾਂ ਹੁੰਦਾ ਸੀਗਾ ਜਦੋਂ ਸ਼ਾਂਤ ਯੁੱਧ ਚੱਲਦਾ ਹੁੰਦਾ ਸੀ ਨਾ ਹਰਿੰਦਰ, ਜਿਹਨੂੰ ਕਹਿੰਦੇ ਆ ਕਿ ਆਪਣਾ ਕੋਲਡ ਵਾਰ ਦਾ ਸਮਾਂ ਹੁੰਦਾ ਸੀਗਾ, ਤੇ ਉਦੋਂ ਜਿੱਦਾਂ ਆਪਾਂ ਪਹਿਲੀ ਖਬਰ ਕੀਤੀ ਆ ਕਿ ਇੱਕ ਪਾਸੇ ਸੋਵੀਅਤ ਯੂਨੀਅਨ ਦਾ ਧੜਾ ਹੁੰਦਾ ਸੀਗਾ, ਇੱਕ ਪਾਸੇ ਅਮਰੀਕਾ ਦਾ ਧੜਾ ਸੀਗਾ, ਤੇ ਵਿੱਚ ਵਿਚਾਲੇ ਇੱਕ ਤੀਜੀ ਧਿਰ ਵੀ ਹੁੰਦੀ ਸੀ ਜਿਹਨੂੰ ਨਾਨ ਅਲਾਈਨਡ ਮੂਵਮੈਂਟ ਕਹਿੰਦੇ ਆ, ਜਿਹਦੀ ਲੀਡਰਸ਼ਿਪ ਇੰਡੀਆ ਦੇ ਹੱਥ ਵੀ ਰਹੀ ਆ ਕਿਸੇ ਸਮੇਂ 'ਚ।
ਜੀ। ਸ਼ੀਤ ਵਾਰ, ਕੋਲਡ ਵਾਰ। ਜੀ ਜੀ।
ਉਹ ਤੋਂ ਵੀ ਪਹਿਲਾਂ ਕੋਸ਼ਿਸ਼ਾਂ ਹੋਈਆਂ ਸੀ ਨਹਿਰੂ ਦੀਆਂ ਤੇ ਮਾਓ ਜ਼ੇ ਤੁੰਗ ਦੇ ਵੇਲੇ ਦੀਆਂ ਕਿ ਅਸੀਂ ਪੰਚਸ਼ੀਲ ਦੇ ਸਿਧਾਂਤ ਤੇ ਅਮਲ ਕਰਾਂਗੇ।
ਹੂੰ ਜੀ।
ਇੱਕ ਪੰਚਸ਼ੀਲ ਦੀ ਉਹਦੇ ਵਿੱਚ ਮਾਰਸ਼ਲ ਟੀਟੋ ਸੀ ਯੂਗੋਸਲੋਵਾਕੀਆ ਦੇ, ਤੇ ਆਪਣੇ ਮਾਓ ਜ਼ੇ ਤੁੰਗ ਸੀ ਭਾਰਤ ਵੱਲੋਂ, ਜਵਾਹਰ ਲਾਲ ਨਹਿਰੂ ਸੀ।
ਹੂੰ ਜੀ।
ਪਰ ਹੁਣ ਜਦੋਂ ਦਾ ਵਨ ਪੋਲਰ ਦੁਨੀਆ ਹੋ ਗਈ ਆ, ਤੇ ਉਦੋਂ ਬਾਅਦ ਇਹ ਰੋਕਣ ਵਾਲਾ ਕੋਈ ਨਹੀਂ ਰਿਹਾ, ਕੋਈ ਗੱਲ ਕਰਨ ਨੂੰ ਤਿਆਰ ਨਹੀਂ।
ਹੂੰ ਜੀ। ਹੂੰ
ਇੰਨਾ ਵੱਡਾ ਉੱਥੇ ਨੁਕਸਾਨ ਹੋਣ ਦੇ ਬਾਵਜੂਦ ਲਿਪ ਸਿੰਪਥੀ ਆਉਂਦੀ ਹੈ, ਕਦੀ ਕਦੀ ਸੁਣਦੇ ਆ ਵੀ UN ਦੇ ਵਿੱਚ ਸਾਊਥ ਅਫਰੀਕਾ ਨੇ ਕੇਸ ਪਾਤਾ ਵਾ ਜਾਂ ਇਹਨੇ ਕਰਤਾ, ਪਰ ਗਰਾਊਂਡ ਦੇ ਉੱਤੇ ਜਾ ਕੇ ਇਹਨੂੰ ਰੋਕਣ ਵਾਲੀ ਕੋਈ ਸ਼ਕਤੀ ਹੈ ਨਹੀਂ।
ਹੂੰ ਹੂੰ ਜੀ। ਇਜ਼ਰਾਈਲ ਦੀ ਫੌਜ ਨੇ ਕਿਹਾ ਹੈ ਕਿ ਇਜ਼ਰਾਈਲੀ ਟੈਂਕ ਦੇ ਹੀ ਹਮਲੇ ਨਾਲ ਉਹਨਾਂ ਦੀ ਆਪਣੀ ਫੌਜ ਦੇ 5 ਜਿਹੜੇ ਸੈਨਿਕ ਨੇ ਉਹ ਮਾਰੇ ਗਏ ਆ। ਇਹ ਕੀ ਘਟਨਾ ਵਾਪਰੀ?
ਵੈਸੇ ਤਾਂ ਯੁੱਧ ਵਿੱਚ ਗਲਤੀਆਂ ਹੁੰਦੀਆਂ ਰਹਿੰਦੀਆਂ, ਯੁੱਧ ਕਰਦਿਆਂ ਤੇ ਕੋਈ ਪਤਾ ਨਹੀਂ ਹੁੰਦਾ, ਗੋਲੀ ਤੇ ਜਦੋਂ ਚੱਲਦੀ ਹੈ ਤਾਂ ਇਹ ਥੋੜ੍ਹਾ ਦਿਖਦੀ ਸਾਹਮਣੇ ਦੁਸ਼ਮਣ ਹੈ ਕਿ ਕੌਣ ਆ।
ਜੀ। ਹੂੰ
ਤੇ ਇਹ ਉਹ ਕਹਿੰਦੇ ਆ ਕਿ ਮਿਸਟੇਕ ਹੈ ਸਾਡੀ, ਟੈਂਕ ਨਾਲ ਹਮਲਾ ਕਰਕੇ 5 ਜਵਾਨ ਆਪਣੇ ਉਹਨਾਂ ਮਾਰ ਲਏ।
ਹੂੰ ਹੂੰ
ਤੇ ਇਹ ਤੋਂ ਪਹਿਲਾਂ ਆਪਾਂ ਕਈ ਵਾਰ ਜ਼ਿਕਰ ਕੀਤਾ ਹੈ ਕਿ ਹਮਾਸ ਨੇ ਪਿੱਛੇ ਕੁਝ ਇੱਕ ਜਿਹੜੇ ਬੰਦੀ ਬਣਾਏ ਲੋਕੀ ਆ, ਉਹਨਾਂ ਦੀਆਂ ਵੀਡੀਓ ਰਿਲੀਜ਼ ਕੀਤੀਆਂ ਸੀ, ਤੇ ਉਹ ਜਿਹੜੇ ਇਜ਼ਰਾਈਲ ਦੇ ਲੋਕ ਉੱਥੇ ਬੰਦੀ ਬਣੇ, ਉਹ ਵੀ ਇਹ ਗੱਲ ਕਹਿ ਰਹੇ ਆ, ਇਹ ਗੱਲ ਨੂੰ ਸਰਟੀਫਾਈ ਕਰ ਰਹੇ ਆ ਕਿ ਅਸੀਂ ਜਿੱਥੇ ਵੀ ਸਾਨੂੰ ਉਹ ਰੱਖਦੇ ਹਮਾਸ ਵਾਲੇ ਛੁਪਾ ਕੇ, ਉੱਥੇ ਜਦੋਂ ਇਜ਼ਰਾਈਲੀ ਸੈਨਿਕ ਪਹੁੰਚਦੇ ਨੇ ਆਪਣੇ ਬੰਦਿਆਂ ਨੂੰ ਮਾਰ ਦਿੰਦੇ ਆ।
ਹੂੰ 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 ਹੂੰ
ਕਈ ਵਾਰ ਇੱਦਾਂ ਨਹੀਂ, ਇਹ ਪਹਿਲੀ ਵਾਰ ਨਹੀਂ ਹੋਈ ਗਲਤੀ, ਕਈ ਵਾਰ ਇਸ ਮਾਮਲੇ 'ਚ ਹੋ ਚੁੱਕੀ ਆ।
ਹੂੰ
ਤੇ ਇਹ ਗੱਲ ਹੁਣ ਫੇਰ ਸਾਹਮਣੇ ਆਈ ਆ ਕਿ ਉਹ ਕਹਿੰਦੇ ਆ ਕਿ 5 ਆਪਣੇ ਹੀ ਫੌਜੀ ਜਿਹੜੇ ਆ ਉਹ ਕੈਂਪ ਦੇ ਵਿੱਚ ਸੀਗੇ ਜਿੱਥੇ ਸ਼ਰਨਾਰਥੀ ਰਹਿ ਰਹੇ ਸੀਗੇ, ਕਿਉਂਕਿ ਇੱਕ ਜਿੱਦਾਂ ਅਸੀਂ ਪਹਿਲੀ ਖਬਰ 'ਚ ਕਿਹਾ ਕਿ ਇਜ਼ਰਾਈਲ ਕਹਿ ਰਿਹਾ ਕਿ ਤੁਸੀਂ ਖਾਲੀ ਕਰਕੇ ਤੇ ਉੱਤਰ ਵਾਲੇ ਪਾਸੇ ਚੱਲ ਜਾਓ, ਤੇ ਉਹ ਸ਼ਰਨਾਰਥੀ ਕੈਂਪ ਦੇ ਵਿੱਚ ਜਿਹੜੇ ਲੋਕ ਸੀ ਉਹਨਾਂ ਨੂੰ ਉੱਥੋਂ ਕੱਢਣ ਦੀ ਕੋਸ਼ਿਸ਼ ਕਰ ਰਹੇ ਸੀਗੇ ਤੇ ਉਹਨਾਂ ਦੇ ਉੱਤੇ ਅਟੈਕ ਹੋ ਗਿਆ।
ਹੂੰ ਜੀ ਜੀ
ਤੇ ਤੁਸੀਂ ਹਿਸਾਬ ਲਾ ਲਓ ਕਿ ਜਦੋਂ ਆਪਣੇ ਪੰਜ ਮਰਦੇ ਉਹਨਾਂ ਦਾ ਤੇ ਖਬਰ ਆਉਂਦੀ ਆ, ਤੇ ਜਿਹੜੇ ਹਜ਼ਾਰਾਂ ਹੀ ਉੱਥੇ ਰੋਜ਼ ਮਰ ਰਹੇ ਆ ਉਹਨੂੰ ਮਾਨਵੀ ਸੰਕਟ ਮੰਨਣ ਨੂੰ ਤਿਆਰ ਨਹੀਂ ਆ।
ਹੂੰ ਜੀ ਹੂੰ ਜੀ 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 ਬਿਲਕੁਲ। ਭਾਰਤ ਦੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਲਗਾਤਾਰ ਕੋਈ ਨਾ ਕੋਈ ਬਿਆਨ ਦੇ ਰਿਹਾ। ਜੇ ਕੋਈ ਮੁਲਕ ਬਿਆਨ ਦਿੰਦਾ ਆ, ਉਹਦੇ ਉੱਤੇ ਵੀ ਜਿਹੜਾ ਆ ਉਹ ਆਪਣਾ ਬਿਆਨ ਜਿਹੜਾ ਆ ਉਹ ਰੱਖਦੇ, ਆਪਣੀ ਗੱਲ ਜਿਹੜੀ ਉਹ ਰੱਖਦੇ। ਹੁਣ ਉਹਨਾਂ ਨੇ ਜਿਹੜਾ ਇੱਕ ਬਿਆਨ ਇਹ ਦਿੱਤਾ ਹੈ ਕਿ ਪਾਕਿਸਤਾਨ ਵਾਲੇ ਪਾਸੇ ਦਾ ਜਿਹੜਾ ਕਸ਼ਮੀਰ ਆ, ਉਸ ਦੇ ਉੱਤੇ ਉਹਨਾਂ ਨੇ ਟਿੱਪਣੀ ਕੀਤੀ ਹੈ। ਕੀ ਟਿੱਪਣੀ ਹੈ, ਮੈਂ ਵਿਸਥਾਰ ਚਾਹੂੰਗਾ।
ਹਰਿੰਦਰ, ਅਸਲ 'ਚ ਜਿਹੜੇ ਫੋਰਨ ਮਿਨਿਸਟਰ ਹੁੰਦੇ ਉਹਨਾਂ ਦੀ ਡਿਊਟੀ ਇਹ ਹੁੰਦੀ ਆ ਕਿ ਉਹ ਆਪਣੇ ਦੇਸ਼ ਦੇ ਜਿਹੜੇ ਹਿੱਤ ਆ ਇੰਟਰਨੈਸ਼ਨਲ, ਜਿੱਥੇ ਉਹਨਾਂ ਦੀ ਜੋ ਉਹਨਾਂ ਦਾ ਆਪਣੀ ਪਾਲਿਸੀ ਹੁੰਦੀ ਆ ਉਹਨੂੰ ਉਹ ਲੋਕਾਂ ਨੂੰ ਦੱਸਣ, ਦੁਨੀਆ ਨੂੰ ਦੱਸਣ ਕਿ ਸਾਡੇ ਮੁਲਕ ਦੀ ਕੀ ਪਾਲਿਸੀ ਆ।
ਹੂੰ ਹੂੰ ਜੀ
ਤੇ ਵਾਜਬ ਹੈ ਉਹਨਾਂ ਦਾ ਦੇਣਾ, ਉੱਤਰ ਦੇਣਾ ਵਾਜਬ ਆ।
ਹੂੰ
ਪਰ ਇਹ ਜਿਹੜਾ ਮਸਲਾ ਆ ਬੜਾ ਸੈਂਸਿਟਿਵ ਤੇ ਗੁੰਝਲਦਾਰ ਮਸਲਾ ਆ ਸਾਡੇ ਕਸ਼ਮੀਰ ਵਾਲਾ।
ਹੂੰ
1947 ਤੋਂ ਲੱਗ ਕੇ ਹੁਣ ਤੱਕ ਕਿੰਨੀਆਂ ਸਰਕਾਰਾਂ ਬਦਲੀਆਂ ਦੋਨੇ ਪਾਸੇ, ਤੇ ਅਸੀਂ ਲੜਾਈਆਂ ਵੀ ਤਿੰਨ ਚਾਰ ਲੜ ਚੁੱਕੇ ਹਾਂ ਵੱਡੀਆਂ, ਤੇ ਇਹ ਮਸਲੇ ਦਾ ਹੱਲ ਨਹੀਂ ਹੋਇਆ।
ਜੀ ਹੂੰ ਹੂੰ
ਤੇ ਸਾਡੀ ਜਿਹੜੀ ਸੰਸਦ ਆ ਉਹਦੇ ਵਿੱਚ ਇੱਕ ਮਤਾ ਪਿਆ ਹੋਇਆ ਪੁਰਾਣਾ ਕਿ ਜਿਹੜਾ ਆਕੂਪਾਈ ਕਸ਼ਮੀਰ ਆ ਪਾਕਿਸਤਾਨ ਦਾ, ਉਹ ਭਾਰਤ ਦਾ ਇੰਟੈਗਰਲ ਹਿੱਸਾ ਆ, ਉਹਦਾ ਅੰਗ ਆ, ਉਹ ਜਬਰੀ ਉਹਨਾਂ ਦੇ ਕਬਜ਼ੇ 'ਚ ਆ ਤੇ ਅਸੀਂ ਉਹ ਵਾਪਸ ਲਵਾਂਗੇ।
ਹੂੰ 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 ਪਰ ਇਹਨਾਂ ਦਿਨਾਂ ਦੇ ਵਿੱਚ ਇਹ ਬਿਆਨ ਜਿਹੜਾ ਆ, ਉਹਨੂੰ ਕਿਤੇ ਨਾ ਕਿਤੇ ਵੋਟਾਂ ਦੀ ਰਾਜਨੀਤੀ ਨਾਲ ਜੋੜ ਕੇ ਵੀ ਦੇਖਿਆ ਜਾਂਦਾ ਆ।
ਹਾਂ ਬਿਲਕੁਲ, ਕਿਉਂਕਿ ਬਿਲਕੁਲ ਉਹਨਾਂ ਨੇ ਇਹਨੂੰ ਵੋਟਾਂ ਨਾਲ ਇਸ ਕਰਕੇ ਜੋੜਿਆ, ਉਹ ਕਹਿੰਦੇ ਆ ਕਿ ਪਿਛਲੀਆਂ ਸਰਕਾਰਾਂ ਵੇਲੇ ਕੋਈ ਗੱਲ ਹੀ ਨਹੀਂ ਸੀ ਕਰਦਾ, ਹੁਣ ਅਸੀਂ ਹੈਗੇ ਆ ਤੇ ਇਹ ਗੱਲ ਚੱਲੀ ਆ ਦੁਬਾਰਾ ਕਿ ਅਸੀਂ ਕਸ਼ਮੀਰ ਵਾਪਸ ਲੈਣਾ।
ਹੂੰ ਹੂੰ ਜੀ ਹੂੰ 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 ਜੀ
ਸਵਾਲ ਅਸਲ 'ਚ ਉਹਨਾਂ ਨੂੰ ਨਾਸਿਕ 'ਚ ਇਹ ਕੀਤਾ ਗਿਆ ਸੀਗਾ ਪੱਤਰਕਾਰਾਂ ਵੱਲੋਂ ਕਿ ਚਾਈਨਾ ਜਿਹੜਾ ਆ ਉਹਨੇ ਜਿਹੜਾ ਸੀ ਪੈਕ ਬਣਾਇਆ ਉਹ ਸਾਰਾ ਗਿਲਗਿਟ ਬਾਲਟਿਸਤਾਨ ਤੇ ਕਸ਼ਮੀਰ 'ਚ ਹੋ ਕੇ ਲੰਘਦਾ ਆ, ਤੇ ਤੁਸੀਂ ਕਹਿੰਦੇ ਹੋ ਅਸੀਂ ਕਸ਼ਮੀਰ ਖਾਲੀ ਕਰਾਉਣਾ ਆ, ਤੇ ਜਦੋਂ ਚਾਈਨਾ ਉੱਥੇ ਆਪਣਾ ਹੋਲਡ ਬਣਾ ਲੈਂਦਾ ਆ ਤੇ ਫਿਰ ਤੁਸੀਂ ਕਿੱਦਾਂ ਖਾਲੀ ਕਰੋਗੇ?
ਹੂੰ ਜੀ ਜੀ ਹੂੰ
ਉਹ ਕਹਿੰਦੇ ਇਹ ਕੋਈ ਮਾਪਦੰਡ ਨਹੀਂਗਾ ਕਿ ਚਾਈਨਾ ਨੇ ਉੱਥੇ ਸੜਕ ਬਣਾ ਲਈ ਆ ਤੇ ਅਸੀਂ ਖਾਲੀ ਨਹੀਂ ਕਰਾ ਸਕਦੇ, ਇਹ ਕੋਈ ਗੱਲ ਨਹੀਂ ਵੱਡੀ ਹੈਗੀ, ਇਹ ਕੋਈ ਲక్ష్ਮਣ ਰੇਖਾ ਨਹੀਂ ਵੀ ਅਸੀਂ ਜਿਹੜੀ ਲੰਘ ਨਹੀਂ ਸਕਦੇ।
ਹੂੰ ਜੀ ਹੂੰ
ਉਹ ਕਹਿੰਦੇ ਵੀ ਸਾਡੇ ਕਿਸੇ ਸਰਕਾਰ ਦੀ ਕਮਜ਼ੋਰੀ ਜਾਂ ਸਰਕਾਰ ਦੀ ਕਿਸੇ ਗਲਤੀ ਕਰਕੇ ਟੈਂਪਰੇਰਲੀ ਸਾਡੇ ਕੋਲੋਂ ਇਹ ਜਿਹੜਾ ਆ ਇਹ ਖੋਹ ਲਿਆ ਗਿਆ ਸੀ ਜਿਹੜਾ ਕਸ਼ਮੀਰ ਹੈ, ਤੇ ਉਹਨੂੰ ਅਸੀਂ ਜਿਹੜਾ ਵਾਪਸ ਜਿਹੜਾ ਉਹ ਲਵਾਂਗੇ।
ਹੂੰ ਜੀ ਜੀ
ਹਾਂਜੀ, ਉਹਨੂੰ ਅਸੀਂ ਵਾਪਸ ਲਵਾਂਗੇ।
ਹੂੰ ਜੀ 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 ਬਿਲਕੁਲ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੇ ਵੀ ਜਿਹੜੇ ਤੇਵਰ ਨੇ ਕੁਝ ਬਦਲੇ ਬਦਲੇ ਨਜ਼ਰ ਆ ਰਹੇ ਆ। ਰੋਜ਼ ਕੁਝ ਇਸ ਤਰ੍ਹਾਂ ਦਾ ਬਿਆਨ ਆਉਂਦਾ ਆ ਜਿਵੇਂ ਉਹ ਪਹਿਲੀਆਂ ਗੱਲਾਂ ਕਈਆਂ ਨੂੰ ਵਾਪਸ ਲੈ ਰਹੇ ਹੋਣ। ਹੁਣ ਵੀ ਜਿਹੜਾ ਉਹਨਾਂ ਦਾ ਇੱਕ ਬਿਆਨ ਆਇਆ ਵਾ ਕਿ ਵੋਟ ਬੈਂਕ ਦੀ ਰਾਜਨੀਤੀ ਕਰਕੇ ਹਿੰਦੂ ਮੁਸਲਮਾਨ ਨੂੰ ਜਿਹੜਾ ਮੈਂ ਲੜਾਇਆ ਨਹੀਂ ਗਾ, ਜਾਂ ਇਦਾਂ ਦੀ ਗੱਲ ਨਹੀਂ ਕੀਤੀ, ਜਾਂ ਐਵੇਂ ਦੀਆਂ ਗੱਲਾਂ।
ਪ੍ਰਧਾਨ ਮੰਤਰੀ ਮੋਦੀ ਬਾਰੇ ਤੇ ਇਹ ਆ ਕਿ ਉਹਨਾਂ ਦੇ ਬਾਰੇ ਕੋਈ ਗੱਲ ਕਹਿਣਾ ਜਿਹੜੀ ਆ ਬੜੀ ਅਸੰਭਵ ਗੱਲ ਆ, ਅਨਪ੍ਰੈਡਿਕਟੇਬਲ, ਪਤਾ ਹੀ ਨਹੀਂ ਹੁੰਦਾ ਵੀ ਉਹਨਾਂ ਨੇ ਕਦੋਂ ਕੀ ਕਹਿ ਦੇਣਾ।
ਹੂੰ ਜੀ ਜੀ
2 ਦਿਨ ਪਹਿਲਾਂ ਉਹ ਇੱਕ ਬਿਆਨ ਦਿੰਦੇ ਆ ਜਦੋਂ ਵਾਰਾਣਸੀ 'ਚ ਹੁੰਦੇ ਆ ਤੇ ਗੰਗਾ ਦੇ ਵਿੱਚ ਕਿਸ਼ਤੀ ਦੇ ਉੱਤੇ ਚੜ੍ਹ ਕੇ ਖੜੇ ਹੋ ਕੇ ਕਹਿ ਰਹੇ ਆ ਕਿ ਜੇ ਮੈਂ ਹਿੰਦੂ ਮੁਸਲਮ ਕਰਾਂਗਾ ਤਾਂ ਮੇਰੀ ਸਿਆਸਤ ਹੀ ਖਤਮ ਹੋ ਜਾਏਗੀ, ਤੇ ਅਗਲੇ ਹੀ ਦਿਨ ਉਹ ਫਿਰ ਵੀ ਮੁਸਲਮਾਨਾਂ ਦੇ ਖਿਲਾਫ ਅਟੈਕ ਕਰ ਦਿੰਦੇ ਆ।
ਹੂੰ ਜੀ।
ਤੇ ਹੁਣ ਉਹਨਾਂ ਨੇ ਫਿਰ ਕਿਹਾ ਵਾ ਪੀਐਮ ਮੋਦੀ ਨੇ ਕਿ ਜਿਹੜੇ ਹਿੰਦੂਆਂ ਤੇ ਮੁਸਲਮਾਨਾਂ ਨੂੰ ਤੇ ਕਾਂਗਰਸ ਲੜਾਉਂਦੀ ਰਹੀ ਹੈ ਸਾਰੀ ਉਮਰ, ਫਿਰ ਹਿੰਦੂ ਮੁਸਲਮਾਨ ਲੈ ਆਉਂਦੇ ਆਪਣੀ ਸਿਆਸਤ 'ਚ।
ਹੂੰ ਜੀ।
ਮਤਲਬ ਇਸ ਤੋਂ ਬਗੈਰ ਉਹ ਰਹਿ ਨਹੀਂ ਸਕਦੇ, ਕਿਉਂਕਿ ਉਹਨਾਂ ਦੀ ਸਿਆਸਤ ਦਾ ਧੁਰਾ ਹੀ ਹਿੰਦੂ ਮੁਸਲਮ ਦਫਾੜ ਪਾਉਣਾ ਆ।
ਹੂੰ ਜੀ।
ਤੇ ਉਹ ਇਲਜ਼ਾਮ ਲਾਉਂਦੇ ਆ ਦੂਜਿਆਂ ਧਿਰਾਂ ਤੇ ਕਿ ਜੇ ਆਪਣਾ ਜਿਹੜੀ ਕਾਂਗਰਸ ਆ ਉਹਨੇ ਤੁਸ਼ਟੀਕਰਨ ਕੀਤਾ, ਉਹਨੇ ਜਾਤਾਂ 'ਚ ਵੰਡ ਪਾਈ, ਉਹਨੇ ਇਹ ਕੀਤਾ ਤੇ ਉਹਦੇ ਕਰਕੇ ਹੋਇਆ।
ਜੀ। ਹੂੰ ਜੀ।
ਤੇ ਇਹ ਸਵਾਲ ਪ੍ਰਿਯੰਕਾ ਗਾਂਧੀ ਨੂੰ ਕਿਸੇ ਪੱਤਰਕਾਰ ਨੇ ਪੁੱਛਿਆ ਵੀ ਤੁਹਾਡਾ ਕੀ ਇੱਥੇ ਰਿਐਕਸ਼ਨ ਹੈ, ਪ੍ਰਧਾਨ ਮੰਤਰੀ ਮੋਦੀ ਕਦੀ ਕੁਝ ਕਹਿ ਦਿੰਦੇ, ਕਦੀ ਕੁਝ ਕਹਿ ਦਿੰਦੇ ਆ।
ਹੂੰ ਜੀ। ਹੂੰ
ਤੇ ਜਿਹੜੀ ਰਾਹੁਲ ਗਾਂਧੀ ਹੈ ਨਾ, ਉਹ ਬੜੀ ਗੰਭੀਰ ਸਿਆਸਤ ਕਰਦੇ, ਉਹ ਜਵਾਬ ਇਦਾਂ ਦੇ ਨਹੀਂ ਦਿੰਦੇ, ਅਟੈਕ ਕਰਦੇ ਅੱਜ ਕੱਲ੍ਹ।
ਹੂੰ ਹੂੰ ਜੀ ਜੀ ਜੀ।
ਵੈਸੇ ਉਹ ਕਰਦੇ ਵੀ ਸਿੱਧਾ ਪ੍ਰਾਈਮ ਮਿਨਿਸਟਰ ਤੇ ਆ ਜਾਂ ਉਹਨਾਂ ਦੀ ਦੁੱਖ ਦੀ ਰਗ ਆ ਜਿਹੜੀ ਅਡਾਨੀ ਤੇ ਅੰਬਾਨੀ ਉੱਤੇ ਉਹ ਅਟੈਕ ਕਰਦੇ ਆ।
ਹੂੰ ਹੂੰ ਜੀ।
ਪਰ ਦੂਜੇ ਪਾਸੇ ਜਿਹੜੀ ਪ੍ਰਿਯੰਕਾ ਗਾਂਧੀ ਆ, ਉਹ ਬੜਾ ਖੁੱਲ੍ਹ ਕੇ ਪੋਲੀਟੀਕਲ ਸਟੇਟਮੈਂਟ ਜਿਹੜੀ ਆ ਉਹ ਦਿੰਦੇ ਆ।
ਜੀ।
ਉਹਨਾਂ ਨੇ ਬੜੀ ਹੈਰਾਨੀ ਪ੍ਰਗਟ ਕੀਤੀ ਆ।
ਜੀ।
ਉਹ ਕਹਿੰਦੀ ਜੇ ਕੱਲ੍ਹ ਪਰਸੋਂ ਹੀ ਤਾਂ ਕਹਿ ਰਹੇ ਸੀ ਕਿ ਜੇ ਕਿ ਮੈਂ ਇਦਾਂ ਦੀ ਗੱਲ ਕਹੂੰਗਾ ਤੇ ਮੈਂ ਪ੍ਰਧਾਨ ਮੰਤਰੀ ਨਹੀਂ ਬਣ ਸਕਦਾ, ਤੇ ਕਹਿੰਦੇ ਅੱਜ ਕੀ ਹੋ ਗਿਆ, ਅੱਜ ਫੇਰ ਉਹ ਕੰਮ ਸ਼ੁਰੂ ਕਰਤਾ।
ਹੂੰ ਜੀ।
ਕਹਿੰਦੇ ਕਿ ਉਹਨਾਂ ਦਾ ਮਨ ਬਦਲ ਗਿਆ ਕੱਲ੍ਹ ਵਾਲੀ ਗੱਲ ਤੋਂ, ਜਾਂ ਲੋਕ ਉਹਨਾਂ ਦੀਆਂ ਭੀੜ ਘਟਣੀ ਸ਼ੁਰੂ ਹੋ ਗਈ ਆ।
ਹੂੰ ਕਹਿਣ ਤੋਂ ਭਾਵ ਕਿ ਹਾਥੀ ਦੇ ਦੰਦਾਂ ਵਾਲੀ ਗੱਲ ਕਿ ਦਿਖਾਉਣ ਨੂੰ ਹੋਰ ਤੇ ਖਾਣ ਨੂੰ ਹੋਰ ਗੱਲਾਂ, ਤੇ ਫਿਰ ਹੂੰ
ਹਾਂ, ਸੋ ਪ੍ਰਿਯੰਕਾ ਗਾਂਧੀ ਕਹਿੰਦੀ ਵੀ ਲੱਗਦਾ ਹੈ ਕਿ ਜਿਹੜੀਆਂ ਗੱਲਾਂ ਲੋਕ ਸੁਣਨ ਆਉਂਦੇ ਉਹਨਾਂ ਦੇ ਫਾਲੋਅਰ, ਜੇ ਤੁਸੀਂ ਉਹ ਨਹੀਂ ਕਰੋਗੇ ਤੁਹਾਡੀਆਂ ਸਭਾਵਾਂ 'ਚ ਭੀੜ ਘਟ ਜੂਗੀ, ਤੇ ਇਹਦਾ ਮਤਲਬ ਭੀੜ ਘਟ ਗਈ ਆ, ਇਹਦਾ ਮਤਲਬ ਇਹ ਲਈਏ ਅਸੀਂ।
ਹੂੰ ਹੂੰ
ਤੇ ਉਹ ਕਹਿੰਦੀ ਕਿ ਕੋਈ ਉਹ ਕੁਝ ਕਹਿ ਰਿਹਾ, ਕਦੀ ਕੁਝ ਕਹਿ ਰਿਹਾ, ਕਿਵੇਂ ਉਹ ਉੱਤੇ ਕੋਈ ਭਰੋਸਾ ਕਰੇ, ਉਹਦੀ ਗੱਲ 'ਚ ਕੋਈ ਵਜ਼ਨ ਨਹੀਂ ਹੈਗਾ।
ਹੂੰ
ਮਤਲਬ ਪ੍ਰਧਾਨ ਮੰਤਰੀ ਦਾ ਬਾਰ-ਬਾਰ ਕਹਿੰਦੇ ਵੀ ਜਿਸ ਤਰੀਕੇ ਨਾਲ ਉਹ ਪੈਤੜੇ ਬਦਲਦੇ ਆ, ਇੱਕ ਪ੍ਰਧਾਨ ਮੰਤਰੀ ਵਾਸਤੇ ਉਹ ਗੱਲ ਜਿਹੜੀ ਉਹ ਨਹੀਂ ਚੰਗੀ ਲੱਗਦੀ।
ਬਿਲਕੁਲ ਗੱਲ ਨੂੰ ਹੂੰ ਹੂੰ
ਦੇਸ਼ ਦੇ ਪ੍ਰਧਾਨ ਮੰਤਰੀ ਆ, ਵੱਡੇ ਦੇਸ਼ ਦੇ ਪ੍ਰਧਾਨ ਮੰਤਰੀ ਆ, ਸਿਆਸਤ ਦਾ ਪੱਧਰ ਇੰਨਾ ਨੀਵਾਂ ਕਰਨਾ ਉਹਨਾਂ ਵਾਸਤੇ ਜਾਇਜ਼ ਨਹੀਂ।
ਬਿਲਕੁਲ ਇਹ ਗੱਲ ਜਿਹੜੀ ਹੈ ਬਿਲਕੁਲ ਦਰੁਸਤ ਹੈ ਕਿ ਉਹ ਲਗਾਤਾਰ ਆਪਣੀ ਗੱਲ ਨੂੰ ਕਵਰ ਕਰਕੇ ਤੇ ਫਿਰ ਉਹੀ ਗੱਲ ਜਿਹੜੀ ਦੁਬਾਰਾ ਕਰ ਦਿੰਦੇ ਆ।
ਉਹੀ ਗੱਲ ਕਰਦੇ ਬਿਲਕੁਲ ਬਾਰ-ਬਾਰ ਉਸੇ ਗੱਲ ਤੇ ਆ ਜਾਂਦੇ ਆ।
ਜੀ ਜੀ ਜੀ। ਅਰਵਿੰਦ ਕੇਜਰੀਵਾਲ ਹੋਰਾਂ ਨੇ ਵੀ ਨਰਿੰਦਰ ਮੋਦੀ ਹੋਰਾਂ ਦੇ ਉੱਤੇ ਇਹ ਟਿੱਪਣੀ ਕੀਤੀ ਹੈ ਕਿ ਉਹਨਾਂ ਦਾ ਆਪਣਾ ਹੀ ਬਣਾਇਆ ਨਿਯਮ ਹੈ ਕਿ 75 ਸਾਲ ਤੋਂ ਜਿਹੜਾ ਹੋ ਜਾਂਦਾ, 75 ਸਾਲ ਦਾ ਸਿਆਸਤ ਗਾਂਹ ਜਿਹੜੀ ਉਹ ਨਾ ਕਰੇ, ਰਿਟਾਇਰ ਹੋ ਜਾਵੇ, ਤੇ ਹੁਣ ਅੱਗੇ ਸ਼ਾਇਦ ਉਹ ਪ੍ਰਧਾਨ ਮੰਤਰੀ ਨਹੀਂ ਬਣਨਗੇ।
ਕੇਜਰੀਵਾਲ ਅੰਦਰ ਜਿੱਦਣ ਦੇ ਜੇਲ੍ਹ ਚੋਂ ਨਿਕਲ ਕੇ ਆਏ ਨਾ, ਇਹ ਗੱਲ ਨੂੰ ਬਾਰ-ਬਾਰ ਦੁਹਰਾ ਰਹੇ ਆ।
ਹੂੰ ਜੀ।
ਉਹ ਕਹਿੰਦੇ ਆ ਕਿ ਜਿਹੜੇ ਪ੍ਰਧਾਨ ਮੰਤਰੀ ਮੋਦੀ ਆਪਣੇ ਵਾਸਤੇ ਥੋੜ੍ਹੀਆਂ ਵੋਟਾਂ ਮੰਗ ਰਹੇ ਆ, ਉਹਨਾਂ ਨੇ ਤੇ ਅਮਿਤ ਸ਼ਾਹ ਨੂੰ ਪ੍ਰਧਾਨ ਮੰਤਰੀ ਬਣਾਉਣਾ ਅਗਲਾ, ਤੇ ਅਮਿਤ ਸ਼ਾਹ ਨੂੰ ਬਣਾਉਣ ਲਈ ਉਹ 1 ਸਾਲ 2 ਸਾਲਾਂ ਤੋਂ ਤਿਆਰੀ ਕਰ ਰਹੇ ਆ।
ਹੂੰ ਜੀ। ਹੂੰ
ਜਿੰਨੇ ਵੱਡੇ ਰੋੜੇ ਸੀ ਉਹਨਾਂ ਦੇ ਰਾਹ ਦੇ, ਹੌਲੀ ਹੌਲੀ ਉਹਨਾਂ ਲਾਂਭੇ ਕਰਦੇ, ਯਾਨੀ ਕਿ ਜਿਹੜੀ ਸੀਨੀਅਰ ਲੀਡਰਸ਼ਿਪ ਸੀਗੀ ਬੀਜੇਪੀ ਦੀ, ਇੱਕ ਇੱਕ ਕਰਕੇ ਉਹਨਾਂ ਨੂੰ ਛਾਂਗ ਦਿੱਤਾ।
ਜੀ।
ਜਿੱਦਾਂ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਸੀ, ਹੋਰ ਵੱਡੇ ਵੱਡੇ ਚਿਹਰੇ ਆ ਜਿਨ੍ਹਾਂ ਨੂੰ ਕੈਬਨਿਟ ਚੋਂ ਕੱਢ ਕੇ ਤੇ ਐਮਐਲਏ ਬਣਾਤਾ।
ਹੂੰ ਜੀ।
ਤੁਹਾਨੂੰ ਪਤਾ ਹੋਣਾ, ਖੇਤੀ ਮੰਤਰੀ ਉਹਨੂੰ ਜਾ ਕੇ ਐਮਐਲਏ ਬਣਾਤਾ, ਕਿਸੇ ਨੂੰ ਕੁਛ ਕਰਤਾ।
ਹੂੰ
ਤੋ ਇਹ ਇਹਨਾਂ ਦਾ ਵੀ ਸਿਆਸੀ ਬਿਆਨ ਇਹ ਆ ਕਿ ਕਿਉਂਕਿ ਅਮਿਤ ਸ਼ਾਹ ਜਿਹੜੇ ਆ ਨਾ, ਉਹਨਾਂ ਦੀ ਜਿਹੜੀ ਦਿੱਖ ਆ ਉਹ ਬੜੀ ਕੱਟੜਪੁਣੇ ਵਾਲੀ ਦਿੱਖ ਆ।
ਹੂੰ ਜੀ।
ਬੀਜੇਪੀ 'ਚ ਹੋਰ ਵੀ ਬੜੇ ਕੈਂਡੀਡੇਟ ਆ, ਜੇ 75 ਸਾਲ ਦੇ ਪ੍ਰਧਾਨ ਮੰਤਰੀ ਹੋ ਵੀ ਜਾਣਗੇ, ਨਿਯਮ ਹੋਊਗਾ ਵੀ।
ਹੂੰ
ਹਾਲਾਂਕਿ ਅਮਿਤ ਸ਼ਾਹ ਬਾਰ-ਬਾਰ ਕਹਿ ਰਿਹਾ ਕਿ ਸਾਡਾ ਇਦਾਂ ਦਾ ਕੋਈ ਰੂਲ ਥੋੜ੍ਹੀ ਆ, ਵੱਖਰੀ ਗੱਲ ਹੈ ਕਿ ਉਹਨਾਂ ਨੇ ਉਸ ਸਮੇਂ ਆ ਕੇ ਤੇ ਮੁਰਲੀ ਮਨੋਹਰ ਜੋਸ਼ੀ ਨੂੰ ਤੇ ਆਪਣੇ ਅਡਵਾਨੀ ਹੋਰਾਂ ਨੂੰ, ਜਿਨ੍ਹਾਂ ਨੇ ਬਿਲਡ ਕੀਤੀ ਪਾਰਟੀ, ਇੱਥੋਂ ਤੱਕ ਕਿ ਜਿਨ੍ਹਾਂ ਨੇ ਰਾਮ ਮੰਦਰ ਵਾਲਾ ਮੁੱਦਾ ਚੁੱਕ ਕੇ ਰੱਥ ਯਾਤਰਾ ਕੱਢ ਕੇ ਹਿੰਦੁਸਤਾਨ 'ਚ ਥੜਥੱਲੀ ਮਚਾਈ ਹੋਈ ਸੀ, ਤੇ ਉਹਨਾਂ ਨੂੰ ਤਾਂ ਰਾਮ ਮੰਦਰ ਵਰਗੀ ਜਦੋਂ ਇਹਨਾਂ ਕੀਤੀ ਆ ਪ੍ਰਾਣ ਪ੍ਰਤਿਸ਼ਠਾ, ਉੱਥੇ ਵੀ ਨਹੀਂ ਸੱਦਿਆ ਗਿਆ, ਉਹਨਾਂ ਨੂੰ ਇੱਦਾਂ ਕਿਨਾਰੇ ਕਰ ਦਿੱਤਾ ਗਿਆ।
ਹੂੰ ਹੂੰ ਬਿਲਕੁਲ। ਹੂੰ ਜੀ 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 ਹੂੰ ਜੀ।
ਤੇ ਕੇਜਰੀਵਾਲ ਵੀ ਇਹੋ ਅਟੈਕ ਕਰ ਰਹੇ ਬਾਰ-ਬਾਰ ਉਹਨਾਂ ਤੇ ਕਿ ਉਹਨਾਂ ਨੇ ਰਾਹ ਪੱਧਰਾ ਕਰਨਾ ਆ ਅਮਿਤ ਸ਼ਾਹ ਦਾ, ਇਸ ਕਰਕੇ ਉਹ ਜਿਹੜੇ ਵੱਡੇ ਲੀਡਰ ਨੇ ਉਹਨਾਂ ਨੂੰ ਇੱਕ ਇੱਕ ਕਰਕੇ ਪਾਸੇ ਕਰ ਚੁੱਕਿਆ।
ਹੂੰ ਜੀ ਜੀ
ਇੱਕ ਉਹ ਹੋਰ ਬੜੀ ਵੱਡੀ ਗੱਲ ਕਰਦੇ ਬਾਰ-ਬਾਰ, ਉਹ ਕਹਿੰਦੇ ਆ ਕਿ ਉਹਨਾਂ ਦੇ ਰਾਹ ਦਾ ਹੁਣ ਵੱਡਾ ਰੋੜਾ ਬਣ ਸਕਦਾ ਆ ਅਦਿੱਤਿਆਨਾਥ, ਯੂਪੀ ਦਾ ਮੁੱਖ ਮੰਤਰੀ ਉਹ ਜੋਗੀ ਅਦਿੱਤਿਆਨਾਥ।
ਜੀ। ਯੋਗੀ ਆਦਿੱਤਿਆਨਾਥ। ਹੂੰ
ਉਹਨਾਂ ਨੇ ਅੱਗੇ ਵੀ ਇੱਕ ਦਿਨ ਕਿਹਾ ਸੀ ਜੇਲ੍ਹ ਚੋਂ ਆਉਂਦਿਆਂ ਸਾਰ ਹੀ ਕਿ ਅਗਲਾ ਨਿਸ਼ਾਨਾ ਜਿਹੜਾ ਵਾ ਪ੍ਰਧਾਨ ਮੰਤਰੀ ਦਾ ਉਹ ਜੋਗੀ ਹੋਏਗਾ, ਜੋਗੀ ਨੂੰ ਇਲੈਕਸ਼ਨ ਤੋਂ ਫੌਰਨ ਬਾਅਦ ਹਟਾ ਦਿੱਤਾ ਜਾਊਗਾ।
ਹੂੰ ਜੀ। ਹੂੰ ਜੀ
ਸੋ ਇਹ ਗੱਲ ਜਿਹੜੀ ਆ ਉਹ ਕਿਉਂਕਿ ਵਿਰੋਧੀ ਉੱਤੇ ਚੰਗਾ ਨਿਸ਼ਾਨਾ ਬਣਦੀ ਆ, ਤੇ ਕੇਜਰੀਵਾਲ ਬਾਰ-ਬਾਰ ਇਹ ਗੱਲ ਨੂੰ ਦੁਹਰਾ ਰਹੇ ਆ ਕਿ ਉਹਨਾਂ ਦੇ ਅੰਦਰ ਸਭ ਕੁਝ ਅੱਛਾ ਨਹੀਂ ਆ ਤੇ ਉਹ ਜਿੱਤਣ ਦੀ ਜਿਹੜੀ ਆ ਕਪੈਸਿਟੀ 'ਚ ਹੈ ਨਹੀਂ, ਤੇ ਜੇ ਜਿੱਤੇ ਵੀ ਤੇ ਉਹ ਆਪ ਪ੍ਰਧਾਨ ਮੰਤਰੀ ਨਹੀਂ ਬਣ ਸਕਦੇ, ਉਹ ਅਮਿਤ ਸ਼ਾਹ ਨੂੰ ਬਣਾਉਣਗੇ।
ਜੀ। ਹੂੰ ਹੂੰ ਹੂੰ
ਤੇ ਜਦੋਂ ਅਮਿਤ ਸ਼ਾਹ ਦਾ ਨਾਂ ਆਏਗਾ ਤੇ ਵੋਟਰ ਨੂੰ ਜਿਹੜੀ ਇਹ ਦੁਬਿਧਾ ਹੋ ਜਾਏਗੀ ਕਿ ਕੀ ਸਾਡਾ ਪ੍ਰਧਾਨ ਮੰਤਰੀ ਹੁਣ ਅਮਿਤ ਸ਼ਾਹ ਹੋਊਗਾ।
ਹੂੰ ਹੂੰ
ਇਸ ਕਰਕੇ ਉਹ ਬਾਰ-ਬਾਰ ਇੱਥੇ ਅਟੈਕ ਕਰ ਰਹੇ ਆ।
ਜੀ ਬਿਲਕੁਲ। ਉਹ OBC ਦਾ ਰਾਖਵਾਂਕਰਨ ਵੀ ਉਹਨਾਂ ਨੇ ਕਿਹਾ ਕਿ ਖਤਮ ਜਿਹੜਾ ਆ ਉਹ ਕਰ ਦੇਣਗੇ ਜੇਕਰ ਇਹ ਦੁਬਾਰਾ ਸੱਤਾ ਦੇ ਵਿੱਚ ਜਿਹੜਾ।
ਹਾਂਜੀ, ਇਹ ਵੀ ਇੱਕ ਬੜਾ ਭਖਵਾਂ ਮੁੱਦਾ ਹੈ ਇਸ ਵੇਲੇ ਕਿ OBC ਦਾ, ਕਿਉਂਕਿ ਇਹਨਾਂ ਨੇ ਕਾਂਗਰਸ ਨੇ ਕਿਹਾ ਸੀ ਕਿ ਅਸੀਂ ਇੱਕ ਸਰਵੇ ਕਰਾਵਾਂਗੇ ਕਿ ਜਿੰਨੀਆਂ ਜਾਤਾਂ ਸਾਡੇ ਹਿੰਦੁਸਤਾਨ 'ਚ ਰਹਿੰਦੇ ਲੋਕ ਨੇ, ਘੱਟ ਗਿਣਤੀ 'ਚ ਨੇ ਜਾਂ ਜਿਹੜੇ ਕੋਈ ਵੱਧ ਗਿਣਤੀ 'ਚ ਵੀ ਆ, ਕੀ ਉਹਨਾਂ ਨੂੰ ਉਹਨਾਂ ਦੇ ਬਣਦੇ ਹੱਕ ਮਿਲ ਰਹੇ ਆ ਕਿ ਨਹੀਂ।
ਹੂੰ ਹੂੰ ਜੀ। ਹੂੰ
ਜਿਸ ਤੋਂ ਪ੍ਰਧਾਨ ਮੰਤਰੀ ਨੇ ਕਿਹਾ ਸੀ ਕਿ ਇਹਨਾਂ ਨੇ ਸਕੈਨਰ ਲਾ ਲਾ ਤੁਹਾਡੇ ਕੱਢ ਲੈਣਾ ਸਾਰਾ ਕੁਝ, ਤੇ ਉਹ ਉਸੇ ਗੱਲ ਨੂੰ ਵੀ ਵਾਰ-ਵਾਰ ਦੁਹਰਾ ਰਹੇ ਆ ਕਿ ਜਿਹੜਾ ਜੇ ਬੀਜੇਪੀ ਦੁਬਾਰਾ ਆ ਜਾਂਦੀ ਹੈ ਤਾਕਤ 'ਚ ਤੇ ਫਿਰ ਉਹ ਜਿਹੜਾ ਰੈਜ਼ਰਵੇਸ਼ਨ ਹੈ ਇਹਨੂੰ ਵੀ ਖਤਮ ਕਰੇਗੀ।
ਹੂੰ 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 ਹੂੰ
ਇਹ ਬੜਾ ਵੱਡਾ ਮੁੱਦਾ ਬਣਦਾ ਕਿਉਂਕਿ OBC ਬਹੁਤ ਜ਼ਿਆਦਾ ਗਿਣਤੀ 'ਚ ਆ।
ਜੀ।
ਅਸੀਂ ਕਹਿ ਦਿੰਦੇ 80% ਹਿੰਦੂ ਆ ਭਾਰਤ ਵਿੱਚ, ਤੇ ਅੱਗੇ 80% ਦੇ ਵਿੱਚ ਵੀ ਤੇ 70-75% OBC 'ਚ ਆ ਜਾਂਦੇ ਆ ਨਾ, ਬ੍ਰਾਹਮਣ ਤੇ ਉਹਨਾਂ 'ਚ ਗਿਣਤੀ ਦੇ 2-3% ਹੀ ਆ।
ਹੂੰ ਜੀ। ਹੂੰ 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 ਜੀ।
ਤੇ ਵੇਖਿਆ ਜਾਵੇ ਤੇ ਰਾਜ ਸਾਰਾ ਜਿਹੜੀ ਪਾਲਿਸੀ ਆ, ਜਿਹੜੀ ਨੀਤੀ RSS ਦੀ, ਉਹ ਸਾਰੀ ਬ੍ਰਾਹਮਣਵਾਦ ਨੂੰ ਹੀ ਉਤਸ਼ਾਹ ਦਿੰਦੀ ਆ।
ਹੂੰ ਹੂੰ ਜੀ।
ਤੇ ਜਿਹੜੇ ਹਿੰਦੂ ਹੋ ਕੇ ਦਲਿਤ ਨੇ ਜਾਂ OBC ਜਮਾਤਾਂ ਨੇ, ਹਾਲਾਂਕਿ ਪ੍ਰਧਾਨ ਮੰਤਰੀ ਆਪ ਕਹਿੰਦੇ ਕਿ ਮੈਂ OBC ਚੋਂ ਆਉਣਾ ਆ, ਤੇ ਉਹਨਾਂ ਨੂੰ ਉਹ ਮਾਣ ਸਤਿਕਾਰ ਜਿਹੜਾ ਉਹ ਨਹੀਂ ਦਿੱਤਾ ਜਾਂਦਾ ਕਿਉਂਕਿ ਬ੍ਰਾਹਮਣਵਾਦ ਦੀ ਜਿਹੜੀ ਬੇਸਿਕ ਪਾਲਿਸੀ ਆ ਉਹ ਮਨੂ ਸਿਮਰਤੀ ਆ, ਤੇ ਮਨੂ ਸਿਮਰਤੀ ਉਹਨਾਂ ਨੂੰ ਬਰਾਬਰ ਦੇ ਅਧਿਕਾਰ ਨਹੀਂ ਦਿੰਦੀ।
ਹੂੰ ਹੂੰ ਜੀ। ਜੀ। ਹੂੰ ਜੀ।
ਇਸ ਕਰਕੇ ਉਹਨਾਂ ਤੇ ਸ਼ੱਕ ਹੀ ਨਹੀਂ ਕੀਤਾ ਜਾਂਦਾ। ਇਹ ਗੱਲ ਦਾਅਵੇ ਨਾਲ ਕਹੀ ਜਾਂਦੀ ਆ ਕਿ ਜੇ ਉਹ ਆਏ ਤੇ ਇਹਨਾਂ ਜਿਹੜੇ ਗਰੀਬ ਤੇ ਦਲਿਤ ਲੋਕ ਆ ਉਹਨਾਂ ਦੇ ਹੱਕ ਖੋਹ ਲੈਣਗੇ।
ਹੂੰ ਹੂੰ ਜੀ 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 ਬਿਲਕੁਲ। ਸਵਾਤੀ ਮਾਲੀਵਾਲ ਹੋਰਾਂ ਦੇ ਅਸੀਂ ਲਗਾਤਾਰ 2 ਦਿਨਾਂ ਤੋਂ ਗੱਲ ਕਰ ਰਹੇ ਹਾਂ, ਉਹਨਾਂ ਨੇ ਆਖਿਰਕਾਰ ਜਿਹੜੀ ਆ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ।
ਪੁਲਿਸ ਨੂੰ ਵੀ ਸ਼ਿਕਾਇਤ ਉਹਨਾਂ ਕਰਤੀ ਜੀ ਵਿਧੀਵਤ ਤਰੀਕੇ ਨਾਲ।
ਹੂੰ ਜੀ
ਔਰ ਦੂਜਾ ਇਹ ਆ ਕਿ ਜਿਹੜਾ ਨੈਸ਼ਨਲ ਵੂਮਨ ਕਮਿਸ਼ਨ ਆ ਉਹਨਾਂ ਨੇ ਵੀ ਇਹਦਾ ਨੋਟਿਸ ਲੈ ਲਿਆ।
ਜੀ। ਹੂੰ
ਉਹਨਾਂ ਨੇ ਉਹਨੂੰ ਨੋਟਿਸ ਕੱਢ ਕੇ ਤੇ ਉਹਨੂੰ ਬੁਲਾਇਆ, ਜਿਹੜੇ ਜਿਹੜੇ ਬੰਦਾ ਵਿਭਵ ਕੁਮਾਰ ਆ ਜਿਹੜਾ ਉਹਨਾਂ ਦਾ ਪ੍ਰਾਈਵੇਟ ਸੈਕਟਰੀ ਆ ਕੇਜਰੀਵਾਲ ਹੋਰਾਂ ਦਾ, ਉਹਨਾਂ ਨੂੰ ਉਹਨਾਂ ਨੇ 11 ਵਜੇ ਸ਼ੁੱਕਰਵਾਰ ਵਾਲੇ ਦਿਨ ਉੱਥੇ ਤਲਬ ਕੀਤਾ ਤੇ ਉਹਨਾਂ ਕੋਲ ਸਵਾਲ ਜਵਾਬ ਕਰਨਗੇ ਕਿ ਕੀ ਹੋਇਆ, ਕਿਉਂ ਹੋਇਆ, ਕਿਉਂਕਿ ਜਿਹੜੀ ਆ ਮਾਲੀਵਾਲ ਹੀਰੀਆਂ, ਉਹਨਾਂ ਨੇ ਹੁਣ ਪੁਲਿਸ ਨੂੰ ਵੀ ਸ਼ਿਕਾਇਤ ਕਰ ਦਿੱਤੀ ਆ ਤੇ ਉਹ ਆਪਣਾ ਪੱਖ ਸ਼ਾਇਦ ਉੱਥੇ ਵੀ ਰੱਖਣਗੇ।
ਜੀ। ਹੂੰ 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 ਜੀ। ਹੂੰ ਜੀ। ਹੂੰ
ਪਰ ਇਹਦੇ ਪਿੱਛੇ ਜਿਹੜੀ ਇੰਟਰਨਲ ਸਿਆਸਤ ਆ ਆਮ ਆਦਮੀ ਪਾਰਟੀ ਦੀ, ਉਹ ਵੀ ਕਾਫੀ ਗਰਮਾਈ ਹੋਈ ਆ।
ਹੂੰ ਜੀ।
ਕਈ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਨੇ। ਕਿਹਾ ਜਾ ਰਿਹਾ ਹੈ ਕਿ ਜਦੋਂ ਕੇਜਰੀਵਾਲ ਹੀਰੀ ਜੇਲ੍ਹ ਵਿੱਚ ਸੀਗੇ ਤੇ ਉਦੋਂ ਜਿਹੜੇ ਉਹਨਾਂ ਦੇ ਰਾਜ ਸਭਾ ਦੇ ਮੈਂਬਰ ਸੀ ਨਾ, ਉਹ ਸਾਰੇ ਚੁੱਪ ਰਹੇ, ਜਿਨ੍ਹਾਂ 'ਚ ਇਹ ਜਿਹੜੀ ਸਵਾਤੀ ਮਾਲੀਵਾਲ ਆ, ਇਹਨਾਂ ਦੇ ਉੱਤੇ ਵੀ ਇਹ ਦੋਸ਼ ਲੱਗਦਾ ਸੀਗਾ ਕਿ ਇਹ ਜੀ ਅਮਰੀਕਾ 'ਚ ਘੁੰਮ ਰਹੇ ਸੀਗੇ।
ਹੂੰ ਜੀ। ਜੀ। ਹੂੰ
ਅਸਲ 'ਚ ਕਿਹਾ ਜਾਂਦਾ ਕਿ ਇਹਨਾਂ ਦੀ ਇੱਕ ਸਿਸਟਰ ਹੈ ਅਮਰੀਕਾ 'ਚ, ਉਹ ਕਾਫੀ ਗੰਭੀਰ ਹਾਲਤ 'ਚ ਬਿਮਾਰ ਹੈ ਤੇ ਉਹਨਾਂ ਦੀ ਤਿਮਾਰਦਾਰੀ ਲਈ ਇੱਥੇ ਸੀਗੇ।
ਜੀ। ਜੀ। ਹੂੰ
ਤੇ ਵੈਸੇ ਤਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਆ, ਘੱਟੋ ਘੱਟ ਜਦੋਂ ਵੱਡਾ ਲੀਡਰ ਫੜਿਆ ਜਾਂਦਾ ਤੇ ਜਿਹੜੇ ਦੂਜੇ ਲੀਡਰ ਆ ਉਹਨਾਂ ਨਾਲ ਘੱਟੋ ਘੱਟ ਪੋਸਟ ਤੇ ਪਾ ਹੀ ਸਕਦੇ ਆ ਨਾ।
ਹੂੰ ਜੀ।
ਤੇ ਕਿਤੇ ਨਾ ਕਿਤੇ ਪਾਰਟੀ 'ਚ ਪਹਿਲਾਂ ਤੋਂ ਘੁੱਟਣ ਹੈਗੀ ਆ ਕਿ ਜਿਹੜੇ ਰਾਜ ਸਭਾ ਦੇ ਮੈਂਬਰ ਆ, ਹੁਣ ਤੇ ਇੱਥੋਂ ਤੱਕ ਕਿਹਾ ਜਾ ਰਿਹਾ, ਕਈ ਅੰਦਾਜ਼ੇ ਲਾ ਰਹੇ ਆ ਵੀ ਸ਼ਾਇਦ 3 ਜਾਂ 4 ਜਿਹੜੇ ਰਾਜ ਸਭਾ ਦੇ ਮੈਂਬਰ ਆ, ਦਿੱਲੀ ਤੋਂ ਜਾਂ Punjab ਤੋਂ ਹੀ ਇਹਨਾਂ ਦੇ ਰਾਜ ਸਭਾ ਮੈਂਬਰ, ਉਹਨਾਂ ਚੋਂ 3 ਕੁ ਜਣਿਆਂ ਦੀ ਛੁੱਟੀ ਵੀ ਹੋ ਸਕਦੀ ਆ।
ਹੂੰ ਹੂੰ ਜੀ। ਹੂੰ
ਉਹਦੇ ਬਾਰੇ ਅੰਦਾਜ਼ੇ ਇੱਕ ਦੇ ਜਿਹੜੇ ਕ੍ਰਿਕਟ ਪਲੇਅਰ ਆ ਭੱਜੀ, ਉਹਨਾਂ ਬਾਰੇ ਲੋਕ ਗੱਲ ਕਰ ਰਹੇ ਆ ਕਿ ਉਹ ਬਿਲਕੁਲ ਹੀ ਜਿਹੜੀ ਆ ਪਾਰਟੀ ਦੇ ਡਿਸਪਲਿਨ 'ਚ ਨਹੀਂ ਹੈਗੇ।
ਜੀ। ਹੂੰ
ਜਦੋਂ ਪਾਰਟੀ ਦੇ ਜਾਂ ਇੰਡੀਆ ਗਰੁੱਪ ਨੇ ਬਾਈਕਾਟ ਕੀਤਾ ਸੀ ਕਿ ਅਸੀਂ ਰਾਮ ਮੰਦਿਰ ਇਸ ਤਰ੍ਹਾਂ ਨਹੀਂ ਜਾਣਾ, ਉਹ ਕਹਿੰਦਾ ਮੈਂ ਤੇ ਜਾਊਂਗਾ, ਮੇਰੀ ਸ਼ਰਧਾ ਆ।
ਹੂੰ
ਉਹ ਰਾਮ ਮੰਦਿਰ ਵੀ ਗਏ ਸੀਗੇ।
ਹੂੰ ਜੀ।
ਤੇ ਦੂਜਾ ਉਹ ਕੇਜਰੀਵਾਲ ਦੀ ਗ੍ਰਿਫਤਾਰੀ ਤੇ ਕੁਝ ਨਹੀਂ ਬੋਲੇ, ਨਾ ਹੀ ਉਹਨਾਂ ਨੇ ਕੋਈ ਹਮਦਰਦੀ ਪ੍ਰਗਟ ਕੀਤੀ ਆ।
ਹੂੰ ਹੂੰ
ਸੀਚੇਵਾਲ ਹੀ ਰਹਿ ਜਾਂਦੇ ਆ, ਪਰ ਸੀਚੇਵਾਲ ਹੀ ਆਪਣੀਆਂ ਸ਼ਰਤਾਂ ਤੇ ਗਏ ਸੀ। ਉਹਨਾਂ ਪਹਿਲਾਂ ਭਗਵੰਤ ਮਾਨ ਨੂੰ ਕਿਹਾ ਸੀਗਾ ਕਿ ਮੈਂ ਤਾਂ ਰਾਜ ਸਭਾ 'ਚ ਪਾਰਟੀ ਦਾ ਪੱਖ ਪੂਰੂੰਗਾ, ਪਰ ਮੈਂ ਤੇ ਐਨਵਾਇਰਮੈਂਟ ਤੇ ਗੱਲ ਕਰਨ ਲਈ ਜਾਣਾ।
ਜੀ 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 ਜੀ। ਹੂੰ
ਤੇ ਕੁਝ ਇੱਕ ਤੇ ਹੋਰ ਵੀ ਆ ਜਿਹੜੇ ਹੁਣ ਬਹੁਤ ਅਮੀਰ ਬੰਦਿਆਂ ਨੂੰ ਭੇਜਿਆ, ਉਹ ਆਪਾਂ ਨੂੰ ਪਤਾ ਕਿਉਂ ਭੇਜਦੇ ਆ, ਉਹਨਾਂ ਕੋਲ ਫੰਡ ਲਏ ਹੁੰਦੇ ਆ, ਉਹਨਾਂ ਨੂੰ ਵੀ ਕੱਢਣਾ ਔਖਾ ਆ।
ਹੂੰ ਜੀ, ਬਿਲਕੁਲ।
ਹੁਣ ਪਤਾ ਨਹੀਂ ਕਿੱਥੇ ਤਲਵਾਰ ਡਿੱਗਦੀ ਆ, ਉਹ 'ਚ ਸ਼ਾਇਦ ਇਹ ਮਾਲੀਵਾਲ ਤੇ ਹਰਭਜਨ ਦੋ ਤੇ ਇੱਕ ਅੱਧਾ ਕੋਈ ਹੋਰ ਜਿਹੜਾ ਹੋ ਸਕਦਾ, ਕਿਹਾ ਜਾ ਰਿਹਾ ਕਿ ਉਹਨਾਂ ਕੋਲ ਅਸਤੀਫੇ ਮੰਗ ਲਏ ਜਾ ਸਕਦੇ ਆ।
ਹੂੰ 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 ਹੂੰ
ਜੇ ਉਹ ਅਸਤੀਫਾ ਨਹੀਂ ਦਿੰਦੇ, ਬਾਗੀ ਹੋ ਜਾਂਦੇ ਪਾਰਟੀ ਚੋਂ, ਤੇ ਫਿਰ ਉਹ ਆਪਣੀ 6 ਸਾਲ ਦੀ ਟਰਮ ਪੂਰੀ ਕਰਨਗੇ, ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ।
ਹੂੰ ਜੀ।
ਪਰ ਕਿਉਂਕਿ ਕੇਜਰੀਵਾਲ ਦੀ ਪਾਰਟੀ ਜਿਹੜੀ ਆ, ਉਹ ਕੱਲਾ ਕੇਜਰੀਵਾਲ ਹੀ ਸਭ ਕੁਝ ਆ ਉੱਥੇ, ਬੌਸ ਆ, ਉਹਦੀ ਹਦਾਇਤਾਂ ਤੇ ਚੱਲਦੀ ਆ।
ਹੂੰ ਹੂੰ ਜੀ ਜੀ।
ਇੱਕ ਇੱਕ ਕਰਕੇ ਜਿਹੜਾ ਵੀ ਕੋਈ ਬੋਲਦਾ ਉਹਨੂੰ ਬਾਹਰ ਕਰ ਦਿੰਦੇ ਆ।
ਹੂੰ ਜੀ।
ਦੇਖਦੇ ਆ ਕਿ ਆਪਣੀ ਉਹ ਅੜੀ ਤੇ ਰਹਿੰਦੇ ਆ ਕਿ ਅੱਗੇ ਚੱਲ ਕੇ ਉਹ ਥੋੜਾ ਡੈਮੋਕ੍ਰੈਟਿਕ ਹੁੰਦੇ ਆ, ਕਿ ਕੋਈ ਲੋੜ ਹੈ ਸਮੇਂ ਦੀ ਕਿ ਪਾਰਟੀਆਂ ਦੇ ਅੰਦਰ ਦਾ ਵੀ ਜਿਹੜਾ ਡੈਮੋਕ੍ਰੈਟਿਕ ਸਿਸਟਮ ਹੈ ਉਹ ਬਹਾਲ ਹੋਵੇ।
ਹੂੰ ਹੂੰ ਹੂੰ
ਇਹ ਥੋੜੀ ਆ ਵੀ ਤੁਸੀਂ ਇੱਕ ਬੰਦਾ ਹੀ ਸਾਰੀ ਪਾਰਟੀ ਨੂੰ ਰਨ ਕਰੇ।
ਹੂੰ ਜੀ, ਬਿਲਕੁਲ। ਵਿਸ਼ੇਸ਼ ਅਦਾਲਤ ਦੇ ਵੱਲੋਂ ਸ਼ਿਕਾਇਤ ਦਾ ਨੋਟਿਸ ਲੈਣ ਬਾਅਦ ਈਡੀ ਜਿਹੜੀ ਆ ਉਹ ਮੁਲਜ਼ਮ ਨੂੰ ਗ੍ਰਿਫਤਾਰ ਨਹੀਂ ਕਰ ਸਕੇਗੀ, ਸੁਪਰੀਮ ਕੋਰਟ ਨੇ ਕਿਹਾ ਆ।
ਬਿਲਕੁਲ, ਇਹ ਨਾ ਕਿਸੇ ਕੇਸ ਦੇ ਮਾਮਲੇ 'ਚ ਟਿੱਪਣੀ ਆਈ ਆ ਇੱਕ ਬੈਂਚ ਦੀ, ਉਹਨਾਂ ਨੇ ਕਿਹਾ ਹੈ ਕਿ ਜਦੋਂ ਤੁਸੀਂ ਕਿਸੇ ਅਦਾਲਤ 'ਚ ਕੋਈ ਕੇਸ ਪਹਿਲਾਂ ਹੀ ਲੱਗਿਆ ਕਿਸੇ ਬੰਦੇ ਦਾ ਤੇ ਉਹ ਬੰਦਾ ਸਹਿਯੋਗ ਕਰ ਰਿਹਾ ਅਦਾਲਤ ਨੂੰ ਆ ਕੇ, ਤੇ ਉਹਨੂੰ ਸੰਮਣ ਕੀਤੇ ਅਦਾਲਤ ਨੇ ਤੇ ਉਹ ਅਦਾਲਤ 'ਚ ਆ ਕੇ ਸਹਿਯੋਗ ਕਰ ਰਿਹਾ, ਤੇ ਇਸ ਕੇਸ 'ਚ ਤੁਸੀਂ ਈਡੀ ਵਾਲੇ ਉਹਨੂੰ ਅਰੈਸਟ ਨਹੀਂ ਉਹਦੀ ਪਾ ਸਕਦੇ।
ਹੂੰ ਜੀ। ਹੂੰ ਹੂੰ
ਜੇ ਅਰੈਸਟ ਪਾਉਣੀ ਆ ਤੇ ਅਦਾਲਤ 'ਚ ਪਹੁੰਚ ਕਰਨ ਤੋਂ ਪਹਿਲਾਂ ਤੇ ਪਾ ਸਕਦੇ ਹੋ।
ਹੂੰ
ਤੇ ਇਹਦੇ ਵਿੱਚ ਇੱਕ ਨਾ 45 ਦੀਆਂ ਸ਼ਰਤਾਂ ਨੇ, ਕੋਈ ਧਾਰਾ 45 ਆ, ਉਹ ਬੜੀ ਖਤਰਨਾਕ ਆ।
ਹੂੰ ਹੂੰ ਅੱਛਾ ਜੀ।
ਉਹ ਧਾਰਾ ਇਹ ਆ ਕਿ ਈਡੀ ਜਦੋਂ ਕਿਸੇ ਤੇ ਮਨੀ ਲਾਂਡਰਿੰਗ ਦਾ ਕੇਸ ਪਾਉਂਦੀ ਹੈ ਨਾ, ਇਦਾਂ ਹੀ UAPA 'ਚ ਆ ਕਿ ਜਦੋਂ ਕਿਸੇ ਤੇ ਦੋਸ਼ ਲੱਗ ਜਾਂਦਾ ਉਹਨੂੰ ਅਰੈਸਟ ਕਰ ਲੈਂਦੇ ਆ ਤੇ ਉਹਦੀ ਜ਼ਮਾਨਤ ਨਹੀਂ ਹੋ ਸਕਦੀ।
ਹੂੰ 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 ਜ਼ਮਾਨਤ ਨਹੀਂ ਹੁੰਦੀ, ਬਿਲਕੁਲ।
ਜ਼ਮਾਨਤ ਉਹਦੇ 'ਚ ਕੰਡੀਸ਼ਨ ਇਹ ਆ ਕਿ ਜਿਹੜਾ ਦੋਸ਼ੀ ਆ ਉਹ ਸਾਬਤ ਕਰੇ, ਮਤਲਬ ਜਿਹੜਾ ਸ਼ਿਕਾਇਤ ਕਰਨ ਵਾਲਾ ਜਾਂ ਜਿਹੜਾ ਉਹਨੂੰ ਅਰੈਸਟ ਕਰਨ ਵਾਲਾ ਉਹ ਦੋਸ਼ ਨਹੀਂ ਸਾਬਤ ਕਰੂਗਾ ਕੋਰਟ 'ਚ ਆ ਕੇ, ਜਿਹੜਾ ਬੰਦਾ ਫੜਿਆ ਗਿਆ ਉਹ ਸਾਬਤ ਕਰੇ ਕਿ ਉਹ ਨਿਰਦੋਸ਼ ਹੈ, ਇਸ ਕਰਕੇ ਉਹਦੀ ਜ਼ਮਾਨਤ ਨਹੀਂ ਹੁੰਦੀ।
ਹੂੰ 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 ਹੂੰ
ਤੇ ਅਦਾਲਤ ਨੇ ਕਿਹਾ ਕਿ ਇਦਾਂ ਦੇ ਕੇਸ 'ਚ ਜੇ ਬੰਦਾ ਪਹਿਲਾਂ ਹੀ ਸਹਿਯੋਗ ਕਰ ਰਿਹਾ, ਅਦਾਲਤ 'ਚ ਪੇਸ਼ ਹੋ ਰਿਹਾ, ਤੇ ਤੁਸੀਂ ਉਹਨੂੰ ਅਰੈਸਟ ਨਹੀਂ ਕਰ ਸਕਦੇ, ਕਿਉਂਕਿ ਉੱਥੇ ਫਿਰ 45 ਵਾਲਾ ਜਿਹੜਾ ਰੂਲ ਹੈ ਉਹ ਲਾਗੂ ਨਹੀਂ ਹੁੰਦਾ।
ਹੂੰ ਹੂੰ ਜੀ ਜੀ ਜੀ। ਅਕਾਲੀ ਦਲ ਦੇ ਵਿੱਚ ਰਵੀ ਕਰਨ ਸਿੰਘ ਕਾਹਲੋਂ ਹੋਰੀ ਰਹੇ ਨੇ, ਉਹਨਾਂ ਦੇ ਪਿਤਾ ਜੀ ਜਿਹੜੇ ਆ ਉਹ ਸਪੀਕਰ ਵੀ ਰਹੇ ਨੇ। ਉਹਨਾਂ ਨੇ ਜਿਹੜਾ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ ਸੀਗਾ, ਹੁਣ ਸੁਨੀਲ ਜਾਖੜ ਹੋਰਾਂ ਨੇ ਬੀਜੇਪੀ ਦੇ ਵਿੱਚ ਉਹਨਾਂ ਨੂੰ ਸ਼ਾਮਲ ਜਿਹੜਾ ਉਹ ਕਰਾ ਲਿਆ।
ਬਿਲਕੁਲ ਜੀ, ਸਾਰੀਆਂ ਪਾਰਟੀਆਂ 'ਚ ਕੰਮ ਜਿਹੜਾ ਹੈ ਲਗਾਤਾਰ ਚੱਲ ਰਿਹਾ।
ਹੂੰ
ਰਵੀ ਕਰਨ ਕਾਹਲੋਂ ਹੋਰੀ ਜਿਹੜੇ ਆ ਉਹ ਫਤਿਹਗੜ੍ਹ ਚੂੜੀਆਂ ਹਲਕੇ ਤੋਂ, ਡੇਰਾ ਬਾਬਾ ਨਾਨਕ ਤੋਂ ਰਹੇ ਜਾਂ ਫਤਿਹਗੜ੍ਹ ਚੂੜੀਆਂ, ਉਹਨਾਂ ਦੇ ਪਿਤਾ ਜੀ ਲੰਬਾ ਸਮਾਂ ਜਿਹੜੇ ਆ ਉਹ ਰਹੇ ਆ ਔਰ ਵੱਡੇ ਅਕਾਲੀ ਕਹੇ ਜਾਂਦੇ ਉਹਨਾਂ ਨੂੰ ਬੜਾ, ਮਤਲਬ ਅਕਾਲੀਆਂ ਨੇ ਹਮੇਸ਼ਾ ਮੰਤਰੀਸ਼ਿਪ ਦਿੱਤੀ, ਸਪੀਕਰ ਬਣਾਇਆ ਉਹਨਾਂ ਨੂੰ।
ਡੇਰਾ ਬਾਬਾ ਨਾਨਕ ਜੀ। ਹੂੰ ਜੀ ਜੀ। ਹੂੰ
ਪਰ ਹੁਣ ਅੱਜ ਕੱਲ੍ਹ ਇਹ ਸਾਰੇ ਲੋਕ ਜਿਹੜੇ ਆ ਲੈ ਲੱਗਦਾ ਅਹਿਸਾਨ ਫਰਾਮੋਸ਼ ਹੋ ਗਏ ਆ ਕਿ ਹਰ ਵੇਲੇ ਇਹ ਚਾਹੁੰਦੇ ਆ ਕਿ ਸਾਡੀ ਮੋਨੋਪੋਲੀ ਰਵੇ, ਸਾਨੂੰ ਟਿਕਟ ਨਹੀਂ ਮਿਲੀ ਤੇ ਫਿਰ ਅਸੀਂ ਇੱਥੇ ਨਹੀਂ ਰਹਿ ਸਕਦੇ।
ਹੂੰ ਹੂੰ ਬਿਲਕੁਲ।
ਇਹ ਇੱਕ ਨਹੀਂ, ਇਹ ਵਰਤਾਰਾ ਆਮ ਆ। ਤੇ ਰਵੀ ਕਰਨ ਕਾਹਲੋਂ ਹੋਰਾਂ ਨੇ ਵੀ ਇਹ ਕੰਮ ਕੀਤਾ।
ਹਾਂਜੀ।
ਇਹ ਤੋਂ ਪਹਿਲਾਂ ਵੀ ਰਵੀ ਕਰਨ ਕਾਹਲੋਂ ਹੋਰਾਂ ਤੇ ਵਿਦਨ ਪਾਰਟੀ ਬਗਾਵਤ ਦੇ ਇਲਜ਼ਾਮ ਲੱਗੇ ਸੀ। ਜਦੋਂ ਝੁੰਡਾ ਕਮੇਟੀ ਦੀ ਰਿਪੋਰਟ ਆਈ ਸੀ ਨਾ, ਤੇ ਰਵੀ ਕਰਨ ਕਾਹਲੋਂ ਦੇ ਘਰ ਵਿੱਚ ਇੱਕ ਮੀਟਿੰਗ ਹੋਈ ਸੀ, ਉਦੋਂ ਇਲਜ਼ਾਮ ਲੱਗੇ ਸੀ ਕਿ ਇਹ ਸੁਖਬੀਰ ਬਾਦਲ ਦੇ ਖਿਲਾਫ ਇੱਕ ਗਰੁੱਪ ਖੜਾ ਕਰ ਰਹੇ ਆ, ਤੇ ਉਹ ਗੱਲ ਫਿਰ ਆਈ ਗਈ ਹੋਈ ਸੀ, ਉਦੋਂ ਕਿਤੇ ਲਿਆ ਨਹੀਂ ਹੋ ਸਕਦਾ।
ਹੂੰ ਜੀ। ਹੂੰ
ਸੁਖਬੀਰ ਹੋਰਾਂ ਨੇ ਹੁਣ ਉਸ ਸਮੇਂ ਦੀ ਕੋਈ ਕਿੜ ਕੱਢੀ ਹੋਵੇ ਜਾਂ ਕੋਈ ਹੋਰ ਕਾਰਨ ਹੋਵੇ, ਕੋਈ ਭਾਲਦੇ ਹੋਣ ਚੀਜ਼ ਹੋਰ ਪਾਰਟੀ ਚੋਂ ਜਿਹੜੀ ਉਹਨਾਂ ਨੂੰ ਨਹੀਂ ਮਿਲੀ, ਤੇ ਅੱਜ ਤੇ ਹੁੰਦਾ ਪਾਰਟੀ ਕੱਢੇ ਸਹੀ, ਮੈਂ ਦੂਜੇ ਪਾਰਟੀ ਚਲ ਜਾਊਂਗਾ।
ਹੂੰ ਹੂੰ ਹੂੰ
ਤੇ ਜਿਹੜੀ ਬੀਜੇਪੀ ਉਹਨੇ ਤੇ ਸਾਰਿਆਂ ਲਈ ਰਾਹ ਖੋਲ੍ਹਿਆ ਹੋਇਆ, ਖਾਸ ਕਰਕੇ ਬੀਜੇਪੀ ਨੂੰ ਸਿੱਖ ਚਿਹਰੇ ਚਾਹੀਦੇ Punjab 'ਚ ਆਪਣੇ ਪੈਰ ਜਮਾਉਣ ਲਈ।
ਜੀ। ਹੂੰ
ਜਿਹੜੀ 2029 ਦੀ ਇਲੈਕਸ਼ਨ ਹੋਣੀ ਆ, ਮੈਨੂੰ ਲੱਗਦਾ ਕਿ ਬੀਜੇਪੀ ਦਾ ਟੋਟਲੀ ਕਾਂਗਰਸੀਕਰਨ ਜਾਂ ਅਕਾਲੀਕਰਨ ਹੋ ਜਾਣਾ।
ਜੀ। ਹੂੰ
ਸਾਰੇ ਉਹ ਲੀਡਰ ਜਿਹੜੇ ਕਦੀ ਅਕਾਲੀਆਂ ਵੱਲੋਂ ਜਾਂ ਕਾਂਗਰਸ ਵੱਲੋਂ ਹੁੰਦੇ ਸੀ, ਅਗਲੀ ਵਾਰ ਸਾਡੇ ਐਮਐਲਏ ਦੇ ਵੱਲੋਂ ਉਹ ਬੀਜੇਪੀ ਦੇ ਕੈਂਡੀਡੇਟ ਹੋਣਗੇ।
ਹੂੰ ਹੂੰ ਬੀਜੇਪੀ, ਬਿਲਕੁਲ ਬਿਲਕੁਲ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਨੇ ਰੋਡ ਸ਼ੋਅ ਜਿਹੜਾ ਆ ਉਹ ਅੰਮ੍ਰਿਤਸਰ ਦੇ ਵਿੱਚ ਕੀਤਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਵੀ ਟੇਕਿਆ ਤੇ ਉਹਨਾਂ ਨੇ ਇਹ ਵੀ ਕਿਹਾ ਹੁਣ ਆਪਣੇ ਸਮਰਥਕਾਂ ਨੂੰ ਕਿ ਮੈਂ ਜੇਲ੍ਹ ਚੋਂ ਨਿਕਲ ਕੇ ਸਿੱਧਾ Punjab ਹੀ ਪਹੁੰਚਿਆ ਤੇ Punjab ਦੇ ਬਾਰੇ 'ਚ ਉੱਥੋਂ ਵੀ ਭਗਵੰਤ ਮਾਨ ਹੋਰਾਂ ਨਾਲ ਜਦੋਂ ਮਿਲਣ ਜਾਂਦੇ ਸੀ ਗੱਲ ਕਰਦਾ ਰਿਹਾ।
ਜੇਲ੍ਹ ਚੋਂ ਨਿਕਲ ਕੇ ਸਿੱਧੇ ਤੇ ਨਹੀਂ Punjab ਪਹੁੰਚੇ, ਕਿਉਂਕਿ ਉਹਨਾਂ ਦੀ ਪਹੁੰਚ ਹੀ ਦੋ ਥਾਂ ਤੇ ਆ, ਦਿੱਲੀ ਜਾਂ Punjab.
ਹੂੰ ਜੀ। ਹੂੰ ਬਿਲਕੁਲ
ਉਦੋਂ ਦੇ ਦਿੱਲੀ 'ਚੋਂ ਆਪਣੇ ਸ਼ਕਤੀ ਪ੍ਰਦਰਸ਼ਨ ਕਰ ਰਹੇ ਆ ਤੇ ਪਹਿਲਾਂ ਹੀ ਤੈਅ ਸੀ ਕਿ ਵੀਰਵਾਰ ਵਾਲੇ ਦਿਨ ਉਹ ਅੰਮ੍ਰਿਤਸਰ ਆਉਣਗੇ ਤੇ ਉਹਨਾਂ ਨੇ ਅੰਮ੍ਰਿਤਸਰ ਦੇ ਹਲਕੇ ਦੇ ਕੈਂਡੀਡੇਟ ਕੁਲਦੀਪ ਧਾਲੀਵਾਲ ਦੇ ਹੱਕ 'ਚ ਰੋਡ ਸ਼ੋਅ ਵੀ ਕੱਢਿਆ ਬਾਅਦ 'ਚ, ਤੇ ਉਹ ਦਰਬਾਰ ਸਾਹਿਬ ਵੀ ਮੱਥਾ ਟੇਕਣ ਗਏ।
ਜੀ। ਹੂੰ ਜੀ।
ਤੇ ਇਹ ਤੇ ਗੱਲ ਇੱਕ ਆਮ ਹੀ ਆ ਕਿ ਜੇ ਕੋਈ ਬੰਦਾ ਅੰਮ੍ਰਿਤਸਰ ਆਉਂਦਾ, ਭਾਵੇਂ ਉਹ ਸਿਆਸੀ ਲੀਡਰ ਹੋਵੇ ਤੇ ਚਾਹੇ ਕੋਈ ਹੋਰ ਹੋਵੇ, ਅੰਮ੍ਰਿਤਸਰ ਦਾ ਓਨਾ ਚਿਰ ਅਧੂਰੀ ਫੇਰੀ ਗਿਣੀ ਜਾਂਦੀ ਆ ਜਿੰਨਾ ਚਿਰ ਉਹ ਦਰਬਾਰ ਸਾਹਿਬ ਨਹੀਂ ਜਾਂਦਾ।
ਹੂੰ ਜੀ।
ਤੇ ਸਿਆਸੀ ਲੋਕਾਂ ਨੇ ਤੇ ਇਹਨੂੰ ਵੋਟ 'ਚ ਕਨਵਰਟ ਕਰਨਾ ਹੁੰਦਾ।
ਹੂੰ
ਦਰਬਾਰ ਸਾਹਿਬ ਜਾ ਕੇ ਕਿੰਨਿਆਂ ਲੋਕਾਂ ਨੂੰ ਇਹ ਸੰਦੇਸ਼ ਦੇਣਾ ਹੁੰਦਾ ਕਿ ਅਸੀਂ ਗੁਰੂ ਘਰ 'ਚ ਸ਼ਰਧਾ ਰੱਖਦੇ ਹਾਂ ਤੇ ਅਸੀਂ ਕੋਈ ਗੈਰ ਨਹੀਂ ਆ, ਸਾਡੇ ਨਾਲ ਉਸ ਤਰ੍ਹਾਂ ਹੀ ਵਿਵਹਾਰ ਕੀਤਾ ਜਾਵੇ ਜਿੱਦਾਂ ਪੰਥਕ ਪਾਰਟੀਆਂ ਨਾਲ ਕੀਤਾ ਜਾ ਰਿਹਾ।
ਹੂੰ ਹੂੰ ਜੀ
ਤੁਹਾਨੂੰ ਪਤਾ ਇਸ ਗੱਲ ਤੋਂ ਹੀ ਸੁੱਚਾ ਸਿੰਘ ਲੰਗਾਹ ਇੱਕ ਵਾਰੀ ਬੜੇ ਘਿਰੇ ਸੀ, ਜਦੋਂ ਪੋਸਟਰ ਦੇ ਉੱਤੇ ਨਾਲ ਝਾੜੂ ਦੀ ਫੋਟੋ ਲੱਗ ਗਈ ਸੀ ਦਰਬਾਰ ਸਾਹਿਬ ਦੇ, ਬਹੁਤ ਬੁਰੀ ਹਾਲਤ 'ਚ ਫਸੇ ਸੀ, ਕਿਉਂਕਿ ਬੜਾ ਸੈਂਸਿਟਿਵ ਹੈ ਧਰਮ ਦਾ ਮਸਲਾ, ਬੜਾ ਸੈਂਸਿਟਿਵ ਆ।
ਜੀ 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 ਹਾਂਜੀ। ਹੂੰ ਬਿਲਕੁਲ।
ਤੇ ਇਹ ਜਿਹੜੇ ਸਿਆਸਤਦਾਨ ਨੇ ਧਰਮ ਨੂੰ ਯੂਜ਼ ਕਰਦੇ ਆ, ਭਾਵੇਂ ਪ੍ਰਧਾਨ ਮੰਤਰੀ ਮੋਦੀ ਹੋਣ ਜਾਂ ਕੇਜਰੀਵਾਲ ਹੋਵੇ ਜਾਂ ਕੋਈ ਵੀ ਹੋਰ, ਈਵਨ ਸੈਕੂਲਰ ਕਹਾਉਂਦੇ ਲੋਕ ਵੀ ਕਿਸੇ ਨਾ ਕਿਸੇ ਤਰੀਕੇ ਧਰਮ ਦੀ ਵਰਤੋਂ ਕਰਦੇ ਆ।
ਹੂੰ ਜੀ
ਸਾਡੇ ਮੁਲਕ 'ਚ ਆਮ ਹੀ ਗੱਲ ਬਣ ਚੁੱਕੀ ਆ।
ਜੀ ਜੀ ਜੀ। ਸਾਬਕਾ NIA ਮੁਖੀ ਦਿਨਕਰ ਗੁਪਤਾ ਨੂੰ ਜਿਹੜੀ ਹੈ Z+ ਸੁਰੱਖਿਆ ਜਿਹੜੀ ਆ ਉਹ ਦਿੱਤੀ ਗਈ ਆ, ਕਹਿੰਦੇ ਕੁਛ ਧਮਕੀਆਂ ਜਿਹੜੀਆਂ ਮਿਲ ਰਹੀਆਂ ਨੇ ਉਹਨਾਂ ਨੂੰ।
ਇਹ NIA ਜਿਹੜੀ ਹੈ ਜੀ, ਇਹ ਕਰਦੀ, ਇਹ ਇਹੋ ਜਿਹੇ ਮਸਲਿਆਂ ਦੇ ਉੱਤੇ ਕੰਮ ਕਰਦੀ ਆ ਜਿਹੜੇ ਐਂਟੀ ਨੈਸ਼ਨਲ ਲੋਕ ਹੁੰਦੇ ਉਹਨਾਂ ਦੇ ਉੱਤੇ।
ਹੂੰ
ਤੇ ਐਂਟੀ ਨੈਸ਼ਨਲ ਦੇ ਵਿੱਚ ਇਸ ਵੇਲੇ ਭਾਰਤ ਸਰਕਾਰ ਨੂੰ ਤੇ ਸਿਰਫ ਦੋ ਵੱਡੀਆਂ ਧਿਰਾਂ ਦੇਖਦੀਆਂ ਨੇ, ਇੱਕ ਜਿਹੜੇ ਆਪਣੇ ਜੰਗਲ ਜ਼ਮੀਨ ਦੀ ਰਾਖੀ ਲਈ ਲੜ ਰਹੇ ਆ ਕਬਾਇਲੀ ਲੋਕ, ਜਿਨ੍ਹਾਂ ਨੂੰ ਮਾਓਵਾਦੀਆਂ ਦਾ ਨਾਂ ਦਿੱਤਾ ਗਿਆ, ਤੇ ਦੂਜੇ ਪਾਸੇ ਇਹਨਾਂ ਨੂੰ ਜਿਹੜੇ ਖਾਲਿਸਤਾਨ ਦਾ ਇੱਕ ਹਊਆ ਖੜਾ ਕੀਤਾ ਹੁੰਦਾ ਹਮੇਸ਼ਾ, ਤੇ ਕਿਹਾ ਜਾਂਦਾ ਹੈ ਕਿ ਉਹਨਾਂ ਨੂੰ ਖਾਲਿਸਤਾਨੀ ਪੱਖੀ ਜਿਹੜੇ ਅਨਸਰ ਆ ਉਹਨਾਂ ਵੱਲੋਂ ਆਪਣਾ ਥ੍ਰੈਟ ਮਿਲ ਰਹੀਆਂ ਸੀ, ਜਿਹਦੇ ਕਰਕੇ ਉਹਨਾਂ ਨੂੰ ਜੈਡ ਸਿਕਿਉਰਿਟੀ ਜਿਹੜੀ ਆ ਉਹ ਦਿੱਤੀ ਗਈ ਆ।
ਹੂੰ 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 ਜੀ ਜੀ। ਹੂੰ ਹੂੰ ਜੀ
ਇਹ ਤੋਂ ਪਹਿਲਾਂ ਹੋਰ ਵੀ ਕੁਝ ਲੋਕਾਂ ਨੂੰ ਦਿੱਤੀ ਆ ਨਾ ਜੈਡ ਸਿਕਿਉਰਿਟੀ, ਪਰ ਜਿਹੜੇ ਦਿਨਕਰ ਗੁਪਤਾ ਨੇ ਨਾ, ਕਈ ਵਾਰ ਜਿਹੜੇ ਸਾਡੇ ਬਿਊਰੋਕਰੇਟ ਜਾਂ ਪੁਲਿਸ ਅਫਸਰ ਹੁੰਦੇ ਆ ਨਾ, ਇਹ ਵੀ ਸਮਝਦੇ ਕਿ ਅਸੀਂ ਰਾਜਨੀਤੀਵਾਨਾਂ ਵਾਂਗੂ ਵੱਧ ਤੋਂ ਵੱਧ ਬਿਆਨ ਦੇ ਸਕਦੇ ਆ।
ਜੀ ਜੀ
ਮੈਨੂੰ ਯਾਦ ਹੈ ਦਿਨਕਰ ਗੁਪਤਾ ਜਦੋਂ DIG Punjab ਦੇ ਹੁੰਦੇ ਸੀਗੇ ਤੇ ਉਦੋਂ ਆਪਣਾ ਨਵਾਂ ਨਵਾਂ ਖੁੱਲ ਰਿਹਾ ਸੀਗਾ ਲਾਂਘਾ ਕਰਤਾਰਪੁਰ ਸਾਹਿਬ ਵਾਲਾ, ਇਹਨਾਂ ਦਾ ਬਿਆਨ ਜਿਹੜਾ ਵਾ ਉਦੋਂ ਤੇ ਇੱਕ ਤਰ੍ਹਾਂ ਦੀ ਹਵਾ ਇਦਾਂ ਹੀ ਬਣੀ ਸੀ ਕਿ ਕਿਹੜਾ ਵੱਡਾ ਨੈਸ਼ਨਲਿਸਟ ਹੈ।
ਜੀ ਜੀ। ਹੂੰ
ਸਾਡੇ ਜਿਹੜੇ ਮੁੱਖ ਮੰਤਰੀ ਸੀ ਉਹਨਾਂ ਦਾ ਵੀ ਸਾਰੇ ਦਾ ਸਾਰਾ ਬਿਆਨ ਉੱਥੇ ਡੇਰਾ ਬਾਬਾ ਨਾਨਕ ਖੜੇ ਹੋ ਕੇ ਪਾਕਿਸਤਾਨ ਦੇ ਖਿਲਾਫ ਸੀ, ਹਾਲਾਂਕਿ ਉਹ ਲਾਂਘਾ ਖੋਲ੍ਹਣ ਜਾ ਰਹੇ ਸੀਗੇ, ਤੇ ਉਦੋਂ ਬੜਾ ਟਾਰਗੇਟ ਕੀਤਾ ਗਿਆ ਸੀ ਨਵਜੋਤ ਸਿੱਧੂ ਹੋਰਾਂ ਨੂੰ।
ਹੂੰ ਜੀ। ਹੂੰ ਬਿਲਕੁਲ। ਹੂੰ ਜੀ
ਤੇ ਦਿਨਕਰ ਗੁਪਤਾ ਦਾ ਵੀ ਮੈਨੂੰ ਬਿਆਨ ਯਾਦ ਹੈ ਉਹਨਾਂ ਦੇ, ਹਾਲਾਂਕਿ ਪ੍ਰਧਾਨ ਮੰਤਰੀ ਨੇ ਉੱਥੇ ਉਹੋ ਜਿਹੀ ਕੋਈ ਗੱਲ ਨਹੀਂ ਸੀ ਕੀਤੀ, ਤੇ ਦਿਨਕਰ ਗੁਪਤਾ ਨੇ ਕਿਹਾ ਸੀਗਾ ਕਿ ਪਾਕਿਸਤਾਨ ਦੀ ਜਿਹੜੀ ISI ਆ ਉਹ ਇੰਨੀ ਸਮਰੱਥ ਆ ਕਿ ਕਿਸੇ ਬੰਦੇ ਨੂੰ ਵੀ 2 ਘੰਟਿਆਂ 'ਚ ਅੱਤਵਾਦੀ ਬਣਾ ਸਕਦੀ ਆ, ਤੇ ਜਿਹੜੇ ਸਿੱਖ ਇੱਥੋਂ ਮੱਥਾ ਟੇਕਣ ਵੀ ਜਾਣਗੇ ਕਰਤਾਰਪੁਰ, ਹੋ ਸਕਦਾ ਉਹ 2-2.5 ਘੰਟਿਆਂ ਬਾਅਦ ਵਾਪਸ ਆਉਣ ਤੇ ਦੇਸ਼ ਲਈ ਬੜੇ ਖਤਰਨਾਕ ਹੋ ਜਾਣ ਤੇ ਉਹ ਅੱਤਵਾਦੀ ਕਨਵਰਟ ਹੋ ਜਾਣ।
ਜੀ ਜੀ ਜੀ। ਹੂੰ ਹੂੰ ਜੀ। ਹੂੰ ਜੀ
ਯਾਨੀ ਕਿ ਇਦਾਂ ਦੀ ਸੋਚ ਦੇ ਮਾਲਕ ਤੇ ਹੈ ਦਿਨਕਰ ਗੁਪਤਾ ਹਰੀ ਵੀ।
ਜੀ ਜੀ ਜੀ। ਹੂੰ ਹੂੰ
ਤੇ ਹੁਣ ਉਹਨਾਂ ਨੇ ਜ਼ੈਡ ਸੁਰੱਖਿਆ ਉਹਨਾਂ ਨੂੰ ਇਸ ਕਰਕੇ ਦਿੱਤੀ ਗਈ ਕਿ ਉਹਨਾਂ ਦੇ ਉੱਤੇ ਖਾਲਿਸਤਾਨੀਆਂ ਦਾ ਹਮਲਾ ਹੋਣ ਦਾ ਡਰ ਆ।
ਹੂੰ
ਇਹ ਪੋਸੀਬਿਲਿਟੀ ਹੋ ਵੀ ਸਕਦੀ ਕਿਉਂਕਿ ਖੁਫੀਆ ਏਜੰਸੀਆਂ ਦੀ ਰਿਪੋਰਟ ਹੋ ਸਕਦੀ ਆ।
ਜੀ।
ਤੇ ਦੂਜਾ ਅੱਜ ਕੱਲ੍ਹ ਤਾਂ ਇਹ ਵੀ ਹੁਣ 40 ਬੰਦੇ ਉਹਨਾਂ ਦੇ ਆਲੇ ਦੁਆਲੇ ਰਿਹਾ ਕਰਨਗੇ ਤੇ ਇੱਕ ਇੱਕ ਬੰਦੇ ਨੂੰ 40 40 50 50 ਜਿਹੜੇ ਆ ਪੁਲਿਸ ਦੇ ਜਵਾਨ ਜਾਂ ਅਫਸਰ ਦਿੱਤੇ ਹੋਏ ਆ, ਤੇ ਆਮ ਲੋਕ ਜਿਹੜੇ ਉਹ ਰੱਬ ਆਸਰੇ ਆ, ਉਹਨਾਂ ਦੀ ਸੁਰੱਖਿਆ ਦਾ ਕੋਈ ਹਾਲ ਨਹੀਂ ਆ।
ਹੂੰ ਹੂੰ ਜੀ। ਹੂੰ
Punjab 'ਚ ਹੀ ਵੇਖ ਲਓ ਤੁਸੀਂ, ਗੈਂਗਸਟਰ ਤੁਰੇ ਫਿਰਦੇ ਆ, ਕਿੱਦਾਂ ਚੇਨੀਆਂ ਲੱਥ ਰਹੀਆਂ, ਇੰਨਾ ਕੁਝ ਹੋ ਰਿਹਾ।
ਹੂੰ ਹੂੰ
ਸਧਾਰਨ ਲੋਕਾਂ ਲਈ ਕੋਈ ਲਾਅ ਐਂਡ ਆਰਡਰ ਨਹੀਂ ਆ।
ਜੀ।
ਤੇ ਕੋਈ ਚੋਣਵੇਂ ਬੰਦੇ ਜਿਹੜੇ ਆ ਉਹ ਆਪਣੀ ਟੌਰ ਵਾਸਤੇ ਵੀ ਅਸੀਂ ਬਹੁਤ ਵੱਡੇ ਆ, ਦੁਨੀਆ ਨਾਲੋਂ ਅਲੱਗ ਆ, ਉਹ ਵੱਡੀ ਵੱਡੀ ਫੋਰਸ ਲਈ ਫਿਰਦੇ ਆ।
ਹੂੰ ਜੀ।
ਇਦਾਂ ਦੇ ਕੰਮ ਇੱਥੇ ਲੱਗਦਾ ਜੀ।
ਹੂੰ ਜੀ। ਲਾਸਟ ਖਬਰ ਜਿਹੜੀ ਉਹ ਲੈ ਲੈਂਦੇ ਆ। ਸੀਟਾਂ ਤਾਂ Punjab ਦੇ ਵਿੱਚ ਹੋਰ ਵੀ ਹੈਗੀਆਂ ਨੇ, ਪਰ ਖਡੂਰ ਸਾਹਿਬ ਦੀ ਚਰਚਾ ਜਿਹੜੀ ਉਹ ਸਭ ਤੋਂ ਵੱਧ ਆ। ਅੰਮ੍ਰਿਤਪਾਲ ਹੋਰਾਂ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਉਹਨਾਂ ਦੇ ਸਮਰਥਕ ਨੇ ਉਹ ਬਿਆਨ ਦੇ ਰਹੇ ਨੇ ਕਿ ਜੇ ਵੋਟ ਪਾਵਾਂਗੇ ਤੇ ਅੰਮ੍ਰਿਤਪਾਲ ਨੂੰ ਪਾਵਾਂਗੇ। ਤੁਸੀਂ ਕਿਵੇਂ ਦੇਖਦੇ ਹੋ ਸਾਰਾ ਸਿਨੈਰੀਓ ਜੀ?
ਇੱਕ ਅੱਜ ਇਦਾਂ ਦੀਆਂ ਮੇਰੇ ਅੰਦਰ ਖਬਰਾਂ ਲੱਗੀਆਂ ਨੇ ਕਿ ਜਿਹੜੇ ਅਕਾਲੀ ਦਲ ਜਾਂ ਪੰਥਕ ਕੈਂਡੀਡੇਟ ਉਹਨਾਂ ਦੇ ਮੁਕਾਬਲੇ ਖੜੇ ਆ ਨਾ, ਉਹ ਵੀ ਪੂਰੀ ਵਾਹ ਲਾ ਰਹੇ ਸੀ ਕਿ ਅੰਮ੍ਰਿਤਪਾਲ ਦੇ ਪੇਪਰ ਰੱਦ ਹੋ ਜਾਣ, ਤੇ ਇਸ ਤਰ੍ਹਾਂ ਦੀ ਖਬਰਾਂ ਵੀ ਚੱਲ ਰਹੀਆਂ।
ਜੀ। ਹੂੰ ਅੱਛਾ ਜੀ।
ਖਾਸ ਕਰਕੇ ਵਿਰਸਾ ਸਿੰਘ ਵਲਟੋਹਾ ਬੜਾ ਟਾਰਗੇਟ ਤੇ ਹੈ ਇਸ ਵੇਲੇ ਲੋਕਾਂ ਦੇ ਵੀ, ਔਰ ਸਾਡੀ ਜਿੱਦਾਂ ਦੀ ਪੱਤਰਕਾਰੀ ਆ, ਜਿੱਦਾਂ ਦੇ ਸਵਾਲ ਵੀ ਕਰਦੇ ਆ ਸਾਡੇ ਚੈਨਲਾਂ ਵਾਲੇ, ਖਾਸ ਕਰਕੇ ਇਲੈਕਟ੍ਰੋਨਿਕ ਮੀਡੀਆ ਵਾਲੇ, ਤੇ ਉਹ ਬੜੀ ਅਜੀਬ ਲੱਗਦੀ ਆ।
ਹੂੰ ਜੀ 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 ਜੀ। ਹਾਂਜੀ। ਹੂੰ ਜੀ।
ਤੇ ਅੱਜ ਤੇ ਖਬਰ ਇੱਕ ਹੋਰ ਵੀ, ਕਈ ਖਬਰਾਂ ਗਲਤ ਪ੍ਰਿੰਟ ਹੋਈ ਜਾਂਦੀਆਂ ਨੇ।
ਹਾਂਜੀ।
ਅੱਜ ਕਹਿੰਦੇ ਆ ਕਿ ਜਿਹੜੀ ਅਖਬਾਰ ਆ ਸਪੋਕਸਮੈਨ, ਉਹਦੀ ਵੈਸੇ ਤਾਂ ਬੜੀ ਸਿਆਣੀ ਆ ਬੀਬੀ, ਜਿੱਤੇ ਪਿੱਛੇ ਵੀ ਉਹਨੇ ਤਾਂ ਗਾਲੀ ਗਲੋਚ ਵੀ ਕੀਤਾ ਸੀ ਕੁਝ ਲੋਕਾਂ ਨੇ, ਉਹਦੇ ਵਿੱਚ ਇੱਕ ਖਬਰ ਛਪ ਗਈ ਕਿ ਲੱਖਾ ਸਿਧਾਣਾ ਜਿਹੜਾ ਉਹਦੇ ਪੇਪਰ ਰੱਦ ਹੋ ਗਏ ਆ।
ਜੀ ਜੀ। ਹੂੰ ਹੂੰ
ਤੇ ਕੁਝ ਪੱਤਰਕਾਰਾਂ ਨੇ ਲੱਖਾ ਸਿਧਾਣਾ ਦੀ ਟੀਮ ਨਾਲ ਜਾਂ ਉਹਨਾਂ ਨੂੰ ਫੋਨ ਕਰਕੇ ਪੁੱਛਿਆ, ਕਹਿੰਦੇ ਸਾਨੂੰ ਤੇ ਪਤਾ ਨਹੀਂ ਜੀ ਪੇਪਰ ਰੱਦ ਹੋ ਗਿਆ।
ਹੂੰ
ਤੇ ਅਖਬਾਰ ਦੇ ਵਿੱਚ ਅੱਜ ਖਬਰ ਵੀ ਲੱਗ ਗਈ, ਉਹ ਥੱਲਿਓਂ ਕਿਸੇ ਪੱਤਰਕਾਰ ਨੇ ਭੇਜਤੀ, ਉਹ ਉਦਾਂ ਹੀ ਖਬਰ ਲੱਗ ਗਈ, ਨਾਲ ਕਹਿੰਦੇ ਲੱਖੇ ਸਿਧਾਣੇ ਦੀ ਫੋਟੋ ਵੀ ਲੱਗੀ ਆ।
ਜੀ।
ਤੇ ਕਨਫਿਊਜ਼ਨ ਨੇ ਕਈ ਤਰ੍ਹਾਂ ਦੇ, ਕੋਈ ਲੋਕ ਸਮਝਦੇ ਆ ਕਿ ਜਿਹੜੀ ਸਰਕਾਰ ਆ ਉਹ ਰੋਕਣਾ ਚਾਹੁੰਦੀ ਆ ਕੁਝ ਲੋਕਾਂ ਨੂੰ, ਜਿੱਦਾਂ ਲੱਖਾ ਸਿਧਾਣਾ ਹੈਗਾ, ਅੰਮ੍ਰਿਤਪਾਲ ਬਾਰੇ ਗੱਲ ਆ, ਜਾਂ ਜਿਹੜੇ ਬਠਿੰਡੇ ਤੋਂ ਖੜੇ ਨੇ।
ਹੂੰ ਹੂੰ ਹੂੰ
ਮੈਨੂੰ ਲੱਗਦਾ ਨਹੀਂ ਕਿ ਇਸ ਤਰੀਕੇ ਨਾਲ ਇਹਨਾਂ ਦੇ ਕੋਈ ਪੇਪਰ ਰੱਦ ਹੋਣਗੇ ਤੇ ਨਾ ਹੀ ਇਹ ਕੋਈ ਬਹੁਤ ਵੱਡੀ ਸ਼ਾਇਦ ਥ੍ਰੈਟ ਹੋਣਗੇ।
ਹੂੰ
ਇੱਦਾਂ ਤੇ ਇਹ ਵੀ ਕਿਹਾ ਜਾ ਰਿਹਾ ਕਿ ਜਿੱਥੋਂ ਬਨਾਰਸ ਤੋਂ ਪ੍ਰਧਾਨ ਮੰਤਰੀ ਮੋਦੀ ਲੜ ਰਹੇ ਆ, ਉੱਥੋਂ ਬਹੁਤ ਸਾਰੇ ਲੋਕਾਂ ਦੇ ਪੇਪਰ ਰੱਦ ਕੀਤੇ ਆ, ਇਹੋ ਜਿਹੇ ਲੋਕਾਂ ਦੇ ਵੀ ਜਿਨ੍ਹਾਂ ਨੂੰ 50 ਵੋਟਾਂ ਵੀ ਨਹੀਂ ਪੈਣੀਆਂ।
ਜੀ। ਹੂੰ
ਇੱਕ ਕਮੇਡੀਅਨ ਹੈ ਕੋਈ ਜਾਂ ਕੋਈ ਇਸ ਤਰ੍ਹਾਂ ਦਾ ਬੰਦਾ ਖੜਾ ਹੋਣਾ ਚਾਹੁੰਦਾ ਸੀ, ਉਹਦੇ ਪੇਪਰ ਨਹੀਂ ਦਾਖਲ ਹੋਣ ਦਿੱਤੇ।
ਹੂੰ ਅੱਛਾ ਜੀ।
ਸੋ ਪੋਲੀਟੀਕਲ ਪਾਰਟੀਆਂ ਕਰਦੀਆਂ ਹੁੰਦੀਆਂ ਨੇ, ਪਰ ਕਈ ਵਾਰ ਹੁਣ ਪ੍ਰਧਾਨ ਮੰਤਰੀ ਨੂੰ ਕੀ ਥ੍ਰੈਟ ਦੇ ਸਕਦਾ, ਮੇਰੇ ਵਰਗਾ ਬੰਦਾ, ਤੁਹਾਡੇ ਵਰਗਾ ਬੰਦਾ ਕੋਈ ਖੜਾ ਹੋ ਜਾਏ ਜਿਹਦੀ 100 ਵੋਟ ਵੀ ਨਹੀਂ ਹੋਣੀ ਤੇ ਉਹਦੇ ਪੇਪਰ ਵੀ ਨਹੀਂ ਦਾਖਲ ਹੋਣ ਦਿੰਦੇ, ਇਹ ਤੇ ਹੁੰਦਾ ਹੀ ਆ।
ਹੂੰ ਹੂੰ ਜੀ। ਹੂੰ ਹੂੰ ਜੀ। ਬਿਲਕੁਲ।
ਸੋ ਇਹ ਦੇਖੋ ਕਿੱਧਰ ਨੂੰ ਰੌਂ ਆ ਲੋਕਾਂ ਦਾ।
ਹੂੰ
ਲੋਕ ਜਿਹੜੇ ਖਾਸ ਕਰਕੇ ਨੌਜਵਾਨ ਨੇ, ਮੈਂ ਤਾਂ ਕਈ ਬਜ਼ੁਰਗ ਵੀ ਵੇਖੇ ਆ, ਇਦਾਂ ਦਾ ਮਾਹੌਲ ਜਿਹਾ ਬਣ ਰਿਹਾ ਜਿੱਦਾਂ 84 ਤੋਂ ਪਹਿਲਾਂ ਨਹੀਂ, ਜਦੋਂ ਅੱਤਵਾਦ ਦੇ ਦਿਨ ਹੁੰਦੇ ਸੀ ਤੇ ਲੋਕੀ ਕਹਿੰਦੇ ਹੁੰਦੇ ਸੀ ਜੀ ਜਿਹੜੇ ਸਿੰਘ ਨੇ ਉਹ ਤੇ ਬੜੇ ਵਧੀਆ ਨੇ, ਸਿੰਘ ਤੇ ਬੜੇ ਵਧੀਆ, ਹਾਲਾਂਕਿ ਉਹ ਗਲਤ ਕਾਰਵਾਈਆਂ ਵੀ ਉਦੋਂ ਹੋਣ ਲੱਗ ਗਈਆਂ ਸੀ, ਪਰ ਫਿਰ ਵੀ ਜਿਹੜੇ ਪਿੰਡਾਂ 'ਚ ਲੋਕ ਆ ਉਹਨਾਂ ਦੀ ਸਿੰਪਥੀ ਸੀ ਕਿਸੇ ਹੱਦ ਤੱਕ ਕਿ ਜਿਹੜੇ ਸਿੰਘ ਨੇ ਉਹ ਚੰਗੇ ਕੰਮ ਕਰ ਰਹੇ ਆ, ਉਹਨਾਂ ਨੇ ਲੋਕਾਂ ਦੇ ਖਰਚੇ ਘਟਾਏ, ਬਰਾਤਾਂ ਛੋਟੀਆਂ ਕੀਤੀਆਂ, ਪੋਜ਼ੀਟਿਵ ਚੀਜ਼ਾਂ ਕਰ ਰਹੇ ਆ।
ਹੂੰ ਜੀ ਹੂੰ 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 ਜੀ ਜੀ ਹੂੰ
ਤੇ ਇਦਾਂ ਦਾ ਮਾਹੌਲ ਜਿਹਾ ਖਡੂਰ ਸਾਹਿਬ, ਇੱਕ ਤੇ ਪੱਤਰਕਾਰਾਂ ਨੇ ਕਹਿ ਕੇ ਕਿ ਖਡੂਰ ਸਾਹਿਬ ਪੰਥਕ ਹਲਕਾ, ਪੰਥਕ ਹਲਕਾ, ਤੇ ਹੁਣ ਪੰਥ ਤੇ ਵਿਰਸਾ ਸਿੰਘ ਵਲਟੋਹਾ ਕਹਿੰਦਾ ਕਿ ਮੈਂ ਕਿਹੜਾ ਪੰਥ ਨਹੀਂਗਾ, ਮੈਂ ਵੀ ਜੇਲ੍ਹਾਂ ਕੱਟੀਆਂ ਨੇ, ਇਹਨਾਂ ਨੂੰ ਤੇ ਸਾਲ ਹੋਇਆ, ਅਸੀਂ ਤੇ ਲੰਬੀਆਂ ਜੇਲ੍ਹਾਂ ਕੱਟੀਆਂ।
ਜੀ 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 ਜੀ
ਤੇ ਇਦਾਂ ਹੀ ਹੋਰ ਕੈਂਡੀਡੇਟ ਵੀ ਜਗ੍ਹਾ ਜਗ੍ਹਾ ਇਹ ਪ੍ਰਚਾਰ ਕਰ ਰਹੇ ਆ ਤੇ ਕਾਫੀ ਤਿੱਖੀ ਲੜਾਈ ਹੈ ਜੀ ਉੱਥੇ।
ਹੂੰ ਜੀ ਹੂੰ ਜੀ ਜੀ ਬਿਲਕੁਲ।
ਦੇਖਦੇ ਆ ਕਿਸ ਰੁਖ ਇਹ ਗੱਲ ਜਾਂਦੀ ਹੈ।
ਸੋ ਬਹੁਤ ਧੰਨਵਾਦ ਗਿੱਲ ਸਾਹਿਬ ਇਸ ਚਰਚਾ ਦੇ ਵਾਸਤੇ। ਸੋ ਪ੍ਰੋਗਰਾਮ ਦਾ ਸਮਾਂ ਜਿਹੜਾ ਆ ਉਹ ਇੱਥੇ ਹੀ ਸਮਾਪਤ ਹੁੰਦਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਸਾਨੂੰ ਫੀਡਬੈਕ ਵੀ ਦਿੰਦੇ ਰਹਿਣਾ। ਫਿਰ ਹੋਵਾਂਗੇ ਹਾਜ਼ਰ। ਬਹੁਤ ਧੰਨਵਾਦ।
ਸ਼ੁਕਰੀਆ ਜੀ।